ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ ਬੁੱਕ Million Dollar Habits ਦੀ book summary ਬਾਰੇ, ਤੇ ਜਿਨ੍ਹਾਂ ਦੇ ਆਥਰ ਆ ਜੀ ਬ੍ਰਾਇਨ ਟ੍ਰੇਸੀ, ਤੇ ਇਹ ਬੁੱਕ ਪਬਲਿਸ਼ ਹੋਈ ਸੀ ਜੀ ਦਸੰਬਰ 1998 ਵਿੱਚ। ਤੇ ਇਹਦੇ ਵਿੱਚ ਆਥਰ ਆਪਾਂ ਨੂੰ ਦੱਸਦੇ ਆ ਕਿ ਤੁਸੀਂ ਕਦੇ ਸੋਚਿਆ ਕਿ ਜ਼ਿੰਦਗੀ ਵਿੱਚ ਕਈ ਲੋਕ ਬਹੁਤ ਜ਼ਿਆਦਾ ਸਫਲ ਹੋ ਜਾਂਦੇ ਆ, ਪਰ ਕਈ ਲੋਕ ਜਿਹੜੇ ਉਹ ਸਫਲ ਨਹੀਂ ਹੋ ਪਾਉਂਦੇ? ਸੋ ਉਹਨਾਂ ਦੇ ਪਿੱਛੇ ਦਾ ਸੀਕ੍ਰੇਟ ਕੀ ਆ, ਉਹਨਾਂ ਦਾ ਕਾਰਨ ਕੀ ਆ ਕਿ ਕਈ ਲੋਕ ਬਹੁਤ ਜ਼ਿਆਦਾ ਸਫਲ ਹੋ ਜਾਂਦੇ ਆ ਪਰ ਕਈ ਲੋਕ ਨਹੀਂ ਹੋ ਪਾਉਂਦੇ? ਸੋ ਆਪਾਂ ਨੂੰ ਇਸ ਬੁੱਕ ਵਿੱਚ 10 ਇਦਾਂ ਦੀਆਂ ਆਦਤਾਂ ਦੇ ਬਾਰੇ ਦੱਸਦੇ ਆ ਜਿਹੜਾ ਕਿ ਮੇਨ ਕਾਰਨ ਹੁੰਦਾ, ਜਿਹੜਾ ਕਿ ਮੇਨ ਸੀਕ੍ਰੇਟ ਆ ਕਿ ਕਈ ਲੋਕਾਂ ਦੇ ਬਹੁਤ ਜ਼ਿਆਦਾ ਸਫਲ ਹੋਣ ਦਾ। ਸੋ ਇਸ ਬੁੱਕ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਇਦਾਂ ਦੀਆਂ ਸਿੱਖਣ ਨੂੰ ਮਿਲਣਗੀਆਂ। ਤੇ ਆਥਰ ਦੱਸਦੇ ਆ ਕਿ ਇਹ ਆਦਤਾਂ ਜਦੋਂ ਆਪਾਂ ਅਪਣਾ ਲੈਂਦੇ ਆ, ਸੋ ਇਹ ਚੀਜ਼ਾਂ ਜਿਹੜੀਆਂ 10 ਆਦਤਾਂ ਇਹਦੇ ਵਿੱਚ ਦੱਸੀਆਂ ਹੋਈਆਂ ਕਿ ਇਹ ਆਪਣੀ ਹੈਲਥ ਨੂੰ, ਰਿਲੇਸ਼ਨਸ ਨੂੰ, ਫਾਈਨੈਂਸ਼ੀਅਲ ਕੰਡੀਸ਼ਨ ਨੂੰ, ਪਰਸਨਲ ਡਿਵੈਲਪਮੈਂਟ ਨੂੰ, ਕਰੀਅਰ ਨੂੰ ਕਿੱਦਾਂ ਆਪਾਂ ਬੈਟਰ ਕਰ ਸਕਦੇ ਆ, ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਸਿੱਖਣ ਨੂੰ ਮਿਲੂਗਾ। ਤੇ ਆਥਰ ਕਹਿੰਦੇ ਆ ਕਿ ਬੁੱਕ ਵਿੱਚ ਦੱਸੀਆਂ ਗਈਆਂ ਇਹ 10 ਆਦਤਾਂ ਤੋਂ ਬਾਅਦ ਤੁਹਾਨੂੰ ਇਹ ਲੱਗੂਗਾ ਕਿ ਤੁਸੀਂ ਵੀ ਆਪਣੇ ਗੋਲ ਤੱਕ ਪਹੁੰਚ ਸਕਦੇ ਆ ਤੇ ਜੋ ਵੀ ਜ਼ਿੰਦਗੀ ਵਿੱਚ ਤੁਸੀਂ ਸੋਚਿਆ ਹੋਇਆ, ਜੋ ਵੀ ਤੁਹਾਡੇ ਸੁਪਨੇ ਆ, ਤੁਸੀਂ ਉਹਨਾਂ ਨੂੰ ਸਾਕਾਰ ਕਰ ਸਕਦੇ ਆ। ਤੇ ਨਾਲ ਨਾਲ ਆਥਰ ਆਪਾਂ ਨੂੰ ਇਹ ਵੀ ਦੱਸਦੇ ਆ ਕਿ ਕਿੱਦਾਂ ਆਪਾਂ ਜਿਹੜੇ ਸਕਸੈਸਫੁਲ ਲੋਕ ਆ, ਦੁਨੀਆ ਵਿੱਚ ਸਭ ਤੋਂ ਸਫਲ ਲੋਕ ਆ, ਉਹਨਾਂ ਦੀਆਂ ਆਦਤਾਂ ਨੂੰ ਆਪਾਂ ਕਿੱਦਾਂ ਅਡਾਪਟ ਕਰ ਸਕਦੇ ਆ, ਆਪਣੀ ਲਾਈਫ ਵਿੱਚ ਵੀ ਕਿੱਦਾਂ ਅਪਲਾਈ ਕਰ ਸਕਦੇ ਆ ਉਹਨਾਂ ਨੂੰ, ਤੇ ਤਾਂ ਕਿ ਆਪਾਂ ਵੀ ਵਧੀਆ ਡਿਸੀਜਨ ਲੈ ਸਕੀਏ, ਆਪਣੀ ਇਨਕਮ ਨੂੰ ਡਬਲ ਜਾਂ ਟ੍ਰਿਪਲ ਕਰ ਸਕੀਏ, ਤਾਂ ਆਪਣੀ ਲਾਈਫ ਨੂੰ ਹੋਰ ਵੀ ਬੈਟਰ ਕਰ ਸਕੀਏ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟ। ਤੇ ਪਰ ਜਿਹੜੀਆਂ 10 ਆਦਤਾਂ, ਵੀਡੀਓ ਪੂਰੀ ਦੇਖ ਲਿਓ ਤਾਂ ਕਿ ਕੋਈ ਵੀ ਇਦਾਂ ਦਾ ਜਿਹੜਾ ਮੇਨ ਪੁਆਇੰਟ ਆ ਉਹ ਰਹਿ ਨਾ ਜਾਵੇ, ਕਿਉਂਕਿ ਇੱਕ ਛੋਟੀ ਜਿਹੀ ਸੋਚ ਵੀ, ਇੱਕ ਛੋਟਾ ਜਿਹਾ ਵਿਚਾਰ ਵੀ, ਇੱਕ ਛੋਟੀ ਜਿਹੀ ਆਦਤ ਵੀ ਆਪਣੀ ਲਾਈਫ ਨੂੰ ਪੂਰੀ ਤਰ੍ਹਾਂ ਚੇਂਜ ਕਰ ਸਕਦੀ ਆ। ਸੋ ਇਸ ਕਰਕੇ ਵੀਡੀਓ ਪੂਰੀ ਦੇਖਿਓ ਤਾਂ ਕਿ ਕੋਈ ਵੀ ਇੰਪੋਰਟੈਂਟ ਚੀਜ਼ ਜਿਹੜੀ ਆ ਉਹ ਮਿਸ ਨਾ ਹੋ ਜਾਵੇ। ਤੇ ਲਓ ਜੀ, ਇਸੇ ਨਾਲ ਹੀ ਪੁਆਇੰਟ ਨੰਬਰ 1 ਦੀ ਗੱਲ ਕਰਦੇ ਹਾਂ। ਪੁਆਇੰਟ 1 ਹੈਗਾ ਜੀ, ਤੁਸੀਂ ਉਹੀ ਬਣਦੇ ਹੋ ਜੋ ਤੁਸੀਂ ਸੋਚਦੇ ਹੋ। ਸੋ ਆਥਰ ਨੇ ਇੱਥੇ ਆਪਾਂ ਨੂੰ ਪੋਜ਼ਿਟਿਵ ਥਿੰਕਿੰਗ ਬਾਰੇ ਦੱਸਿਆ, ਤੇ ਉਹ ਕਹਿੰਦੇ ਕਿ ਅੱਜ ਆਪਾਂ ਲਾਈਫ ਵਿੱਚ ਜਿੱਥੇ ਵੀ ਆ, ਜਿਸ ਵੀ ਮੋੜ ਤੇ ਆ, ਜਿਸ ਵੀ ਹਾਲਤ ਵਿੱਚ ਆ, ਉਹ ਆਪਣੇ ਹੀ ਲਏ ਗਏ ਨਤੀਜਿਆਂ, ਡਿਸੀਜਨਾਂ ਤੇ ਐਕਸ਼ਨਸ ਕਰਕੇ ਹਾਂ। ਤੇ ਆਥਰ ਬ੍ਰਾਇਨ ਟ੍ਰੇਸੀ ਕਹਿੰਦੇ ਆ ਕਿ ਜਿੰਨਾ ਜ਼ਿਆਦਾ ਆਪਾਂ ਪੋਜ਼ਿਟਿਵ ਸੋਚਾਂਗੇ, ਆਪਾਂ ਲਾਈਫ ਵਿੱਚ ਉਨਾ ਹੀ ਜ਼ਿਆਦਾ ਵਧੀਆ ਕਰਾਂਗੇ। ਤੇ ਨਾਲ ਨਾਲ ਆਥਰ ਇਹ ਵੀ ਕਹਿੰਦੇ ਕਿ ਸੋਚਦੇ ਤਾਂ ਸਾਰੇ ਪੋਜ਼ਿਟਿਵ ਹੀ ਆ, ਪਰ ਰਿਜ਼ਲਟ ਕਿਉਂ ਨਹੀਂ ਮਿਲਦਾ ਸਾਰਿਆਂ ਨੂੰ? ਤੇ ਉਹਦਾ ਕਾਰਨ ਨਾਲ ਉਹ ਇਹ ਦੱਸਦੇ ਆ ਕਿ ਜਦੋਂ ਆਪਾਂ ਕੋਈ ਵੀ ਚੀਜ਼ ਪੋਜ਼ਿਟਿਵ ਸੋਚਦੇ ਆ, ਆਪਾਂ ਇਕੱਲਾ ਸੋਚਣਾ ਨਹੀਂਗਾ, ਆਪਾਂ ਉਸ ਚੀਜ਼ ਨੂੰ ਪ੍ਰੈਕਟੀਕਲ ਵੀ ਸੋਚ ਕੇ ਦੇਖਣਾ ਕਿ ਉਹ ਚੀਜ਼ ਪੋਸੀਬਲ ਵੀ ਹੈਗੀ ਆ, ਜਾਂ ਜਿਹੜਾ ਵੀ ਤੁਸੀਂ ਪਲਾਨ ਕਰਦੇ ਪਏ ਆ ਉਹ ਪ੍ਰੈਕਟੀਕਲੀ ਵੀ ਸੋਚ ਕੇ ਦੇਖੋ ਵੀ ਆਪਾਂ ਉਸ ਗੋਲ ਤੱਕ ਪਹੁੰਚਣਾ ਕਿੱਦਾਂ। ਜੇ ਤੁਹਾਨੂੰ ਕੋਈ ਵੀ ਉਹਦੇ 'ਚ ਪੋਜ਼ਿਟਿਵਿਟੀ ਲੱਗਦੀ ਆ ਤਾਂ ਠੀਕ ਆ, ਨਹੀਂ ਤਾਂ ਤੁਸੀਂ ਆਪਣੇ ਮਾਈਂਡ ਵਿੱਚ ਕੋਈ ਵੀ ਨੈਗੇਟਿਵ ਵਿਚਾਰ ਨਹੀਂ ਆਉਣ ਦੇਣਾ, ਨੈਗੇਟਿਵ ਵਿਚਾਰਾਂ ਤੋਂ ਹਮੇਸ਼ਾ ਬਚਣਾ ਆ। ਤੇ ਜਿਹੜੀਆਂ ਵਧੀਆ ਆਦਤਾਂ ਹੁੰਦੀਆਂ ਉਹ ਹਮੇਸ਼ਾ ਹੀ ਆਪਾਂ ਸਿੱਖ ਸਕਦੇ ਹਾਂ, ਹਰ ਕੋਈ ਇਹਨਾਂ ਨੂੰ ਸਿੱਖ ਸਕਦਾ ਤੇ ਆਪਣੀ ਲਾਈਫ ਵਿੱਚ ਜਿਹੜਾ ਉਹ ਅਪਲਾਈ ਕਰ ਸਕਦਾ। ਪਰ ਆਦਤਾਂ ਇੱਕ ਦਿਨ ਵਿੱਚ ਹੀ ਉਹ ਕਹਿੰਦੇ ਕਿ ਤੁਸੀਂ ਸਿੱਖ ਨਹੀਂ ਸਕਦੇ, ਕਿਉਂਕਿ ਬਹੁਤ ਜਲਦੀ ਆਪਾਂ ਨੈਗੇਟਿਵ ਹੋ ਜਾਂਦੇ ਹਾਂ।
ਸੋ ਸਪੋਜ਼ ਕਰੋ ਕਿ ਆਪਾਂ ਜੇ ਐਗਜ਼ਾਮਪਲ ਲੈਂਦੇ ਹਾਂ, ਆਪਾਂ ਜਿਮ ਸਟਾਰਟ ਕਰਦੇ ਹਾਂ ਜਾਂ ਕੋਈ ਸੈਰ ਕਰਨੀ ਸ਼ੁਰੂ ਕਰ ਦਿੰਦੇ ਹਾਂ, ਕੋਈ ਐਕਸਰਸਾਈਜ਼ ਘਰ ਹੀ ਸਟਾਰਟ ਕਰ ਦਿੰਦੇ ਹਾਂ। ਉਹ ਆਪਾਂ ਇੱਕ ਦੋ ਦਿਨ ਤਾਂ ਜ਼ਰੂਰ ਕਰਦੇ ਹਾਂ, ਪਰ ਬਾਅਦ ਵਿੱਚ ਕੀ ਹੋ ਜਾਂਦਾ, ਕਿਉਂਕਿ ਪਹਿਲਾਂ ਉਹ ਕਹਿੰਦੇ ਜਿਹੜੀਆਂ ਮਾੜੀਆਂ ਆਦਤਾਂ ਪਈਆਂ ਹੋਈਆਂ, ਤੁਸੀਂ ਇਹ ਸੋਚੋ ਕਿ ਉਹ ਤੁਸੀਂ ਇੱਕ ਜਾਂ ਦੋ ਦਿਨ ਪੁਰਾਣੀਆਂ ਤੁਹਾਡੀਆਂ ਨਹੀਂ ਗੀਆਂ ਜਿਹੜੀਆਂ ਮਾੜੀਆਂ ਆਦਤਾਂ ਆ। ਸੋ ਇਸ ਕਰਕੇ ਜੇ ਤੁਸੀਂ ਕੋਈ ਨਵੀਂ ਆਦਤ ਪਾਉਣੀ ਆ, ਕੋਈ ਜਿਮ ਜਾਣ ਦੀ ਆਦਤ ਪਾਉਣੀ ਆ, ਘਰੇ ਐਕਸਰਸਾਈਜ਼ ਕਰਨ ਦੀ ਆਦਤ ਪਾਉਣੀ ਆ, ਸੋ ਉਹ ਆਦਤ ਜਿਹੜੀ ਇੱਕ ਦੋ ਦਿਨ ਕਰਨ ਨਾਲ ਨਹੀਂ ਹੋਊਗੀ। ਸੋ ਉਹ ਤੁਹਾਨੂੰ ਬਾਰ-ਬਾਰ ਆਪਣੇ ਮਾਈਂਡ ਨੂੰ ਸਮਝਾਉਣਾ ਪੈਣਾ, ਤੇ ਜਦੋਂ ਤੁਸੀਂ ਉਹ ਬਾਰ-ਬਾਰ ਰੈਪੀਟੀਸ਼ਨ ਦੀ ਰਿਪੀਟ ਕਰੋਗੇ ਬਾਰ-ਬਾਰ ਉਹਨਾਂ ਚੀਜ਼ਾਂ ਨੂੰ, ਤਾਂ ਫਿਰ ਤੁਸੀਂ ਆਪਣੇ ਆਪ ਹੀ ਜਿਹੜੀਆਂ ਨਵੀਆਂ ਆਦਤਾਂ ਪੁਰਾਣੀਆਂ ਆਦਤਾਂ ਦੀ ਜਿਹੜੀ ਉਹ ਥਾਂ ਆਪਣੇ ਆਪ ਹੀ ਲੈ ਲੈਣਗੀਆਂ। ਇਹ ਸਾਇੰਟੀਫਿਕ ਇੱਕ ਰਿਸਰਚ ਵੀ ਹੋਈ ਆ ਆਦਤਾਂ ਦੇ ਉੱਤੇ ਕਿ ਜੇ ਆਪਾਂ ਕੋਈ ਨਵੀਂ ਹੈਬਿਟ ਪਾਉਣੀ ਹੋਵੇ, ਨਵੀਂ ਆਦਤ ਪਾਉਣੀ ਹੋਵੇ ਆਪਣੇ ਆਪ ਨੂੰ, ਤਾਂ ਉਹ ਕਹਿੰਦੇ ਆ ਕਿ 21 ਦਿਨ ਤੁਸੀਂ 21 ਡੇਜ਼, 21 ਦਿਨ ਉਸ ਚੀਜ਼ ਨੂੰ ਲਗਾਤਾਰ ਕਰੋ ਤੇ 22ਵੇਂ ਦਿਨ ਤੁਸੀਂ ਆਪਣੇ ਆਪ ਹੀ ਕਰਨੀ ਸ਼ੁਰੂ ਕਰ ਦੋਗੇ। ਸੋ ਇਹ ਕਾਫੀ ਜਾਣਿਆਂ ਤੇ ਜਿਹੜਾ ਫਾਰਮੂਲਾ ਉਹ ਕਹਿੰਦੇ ਲਾਗੂ ਹੋ ਜਾਂਦਾ। ਤੇ ਜੇ ਤੁਸੀਂ ਵੀ ਕੋਈ ਨਵੀਂ ਹੈਬਿਟ ਆਪਣੀ ਲਾਈਫ ਵਿੱਚ ਪਾਉਣੀ ਹੋਵੇ ਤਾਂ ਤੁਸੀਂ ਵੀ ਇਸ ਚੀਜ਼ ਨੂੰ ਟਰਾਈ ਕਰ ਸਕਦੇ ਆ ਕਿ 21 ਦਿਨ ਤੱਕ ਲਗਾਤਾਰ ਉਹ ਚੀਜ਼ ਕਰਨੀ ਆ, ਤੇ 22ਵੇਂ ਦਿਨ ਕਹਿੰਦੇ ਤੁਸੀਂ ਆਪਣੇ ਆਪ ਹੀ ਉਹ ਚੀਜ਼ ਕਰਨ ਲੱਗ ਜਾਓਗੇ। ਤੇ ਪਰ ਇੱਥੇ ਆਪਣੇ ਆਪ ਨੂੰ ਸਮਝਾਉਣਾ ਬਹੁਤ ਜ਼ਰੂਰੀ ਆ। ਜੇ ਤੁਹਾਡੇ ਕੋਲ ਕੋਈ ਮਾੜੀ ਆਦਤ ਆ, ਉਹ ਛੱਡ ਨਹੀਂ ਹੁੰਦੀ, ਸੋ ਤੁਸੀਂ ਆਪਣੇ ਆਪ ਨੂੰ ਬਸ ਇਹ ਸਮਝਾਓ ਕਿ ਉਹ ਆਪਾਂ ਜਿਹੜੀ ਆਦਤ ਆ ਉਹ ਇੱਕ ਜਾਂ ਦੋ ਦਿਨ ਪੁਰਾਣੀ ਨਹੀਂ ਗੀ, ਉਹ ਕਈ ਸਾਲਾਂ ਤੋਂ ਚੱਲੀ ਆ ਰਹੀ ਆ। ਸੋ ਇਸ ਕਰਕੇ ਜੇ ਤੁਸੀਂ ਕੋਈ ਨਵੀਂ ਆਦਤ ਉਹਦੀ ਥਾਂ ਤੇ ਰਿਪਲੇਸ ਕਰਨੀ ਚਾਹੁੰਦੇ ਆ, ਉਹ ਹੋ ਜਾਊਗੀ, ਇੰਪੋਸੀਬਲ ਨਹੀਂ ਗਾ, ਅਸੰਭਵ ਨਹੀਂ ਗਾ, ਪਰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਪਰ ਤੁਸੀਂ ਆਪਣੇ ਆਪ ਨੂੰ ਜ਼ਰੂਰ ਇਸ ਚੀਜ਼ 'ਤੇ ਜ਼ੋਰ ਦਿਓ ਕਿ ਹਾਂ, ਮੈਂ ਇਹ ਨਵੀਂ ਚੀਜ਼ ਜਿਹੜੀ ਨਵੀਂ ਆਦਤ ਆ ਆਪਣੀ ਲਾਈਫ ਵਿੱਚ ਲੈ ਕੇ ਹੀ ਆਉਣੀ ਆ। ਸੋ ਜਦੋਂ ਉਹ ਚੀਜ਼ ਇੱਕ ਵਾਰੀ ਆ ਗਈ, ਉਹ ਪੂਰੀ ਤੁਹਾਡੀ ਲਾਈਫ ਚੇਂਜ ਕਰ ਦੂਗੀ। ਜਿਹੜੀਆਂ ਵਧੀਆ ਆਦਤਾਂ ਆ ਉਹੀ ਆਪਾਂ ਨੂੰ ਅੱਗੇ ਲੈ ਕੇ ਜਾਂਦੀਆਂ, ਉਹੀ ਆਪਾਂ ਨੂੰ ਜ਼ਿੰਦਗੀ ਵਿੱਚ ਸਫਲ ਬਣਾਉਂਦੀਆਂ। ਤੇ ਇਹੀ ਕਾਰਨ ਆ ਕਿ ਜਿਹੜੇ ਲੋਕ ਸਫਲ ਹੋ ਜਾਂਦੇ ਆ ਜਾਂ ਅਸਫਲ ਰਹਿ ਜਾਂਦੇ ਆ, ਸੋ ਸਿਰਫ ਉਹਨਾਂ ਦੇ ਪਿੱਛੇ ਆਦਤਾਂ ਇੱਕ ਬਹੁਤ ਵੱਡਾ ਜਿਹੜਾ ਰੋਲ ਆ ਉਹ ਪਲੇਅ ਕਰਦੀਆਂ ਆ। ਤੇ ਆਥਰ ਇੱਥੇ ਇਸੇ ਚੀਜ਼ ਤੇ ਹੀ ਜ਼ੋਰ ਦਿੰਦੇ ਆ ਕਿ ਤੁਸੀਂ ਆਪਣੀਆਂ ਬਸ ਜਿਹੜੀਆਂ ਆਦਤਾਂ ਉਹਨਾਂ ਨੂੰ ਸੁਧਾਰ ਲਓ, ਕਿਉਂਕਿ ਜਿਹੜੇ ਸਫਲ ਲੋਕ ਆ ਉਹਨਾਂ ਨੇ ਆਪਣੀਆਂ ਆਦਤਾਂ ਸੁਧਾਰ ਕੇ ਹੀ ਆਪਣੇ ਤੋਂ ਅੱਗੇ ਵਧੇ ਆ। ਸੋ ਇਸ ਕਰਕੇ ਤੁਸੀਂ ਆਪਣੀਆਂ ਆਦਤਾਂ ਸੁਧਾਰ ਲਓ ਤੇ ਸਾਰਾ ਕੁਝ ਉਹ ਕਹਿੰਦੇ ਆਪਣੇ ਆਪ ਹੀ ਵਧੀਆ ਹੋ ਜਾਊਗਾ। ਸਾਰਾ ਕੁਝ ਤੁਹਾਡੇ ਹੱਥ ਵਿੱਚ ਆ, ਤੁਹਾਡੇ ਕੰਟਰੋਲ ਵਿੱਚ ਆ, ਤੁਹਾਡੇ ਵਿਚਾਰ, ਤੁਹਾਡੇ ਸ਼ਬਦ ਤੇ ਤੁਹਾਡੇ ਐਕਸ਼ਨਸ। ਤੇ ਤੁਸੀਂ ਇਹਨਾਂ ਨੂੰ ਪੋਜ਼ਿਟਿਵ ਥਿੰਕਿੰਗ ਤੇ ਵਧੀਆ ਆਦਤਾਂ ਅਡੋਪਟ ਕਰਨ ਤੇ ਲਾਓ, ਕਿਉਂਕਿ ਉਹ ਕਹਿੰਦੇ ਕਿ ਦਿਨ ਵਿੱਚ 90% ਜਿਹੜੇ ਕੰਮ ਆ ਉਹ ਤੁਹਾਡੇ ਤੋਂ ਤੁਹਾਡੀਆਂ ਆਦਤਾਂ ਹੀ ਕਰਾਉਂਦੀਆਂ ਆ। ਸੋ 90% ਕੰਮ ਇੱਦਾਂ ਦੇ ਆ ਜਿਹੜੀ ਆਪਾਂ ਨੂੰ ਆਦਤ ਪਈ ਹੁੰਦੀ ਆ ਸਵੇਰ ਤੋਂ ਲੈ ਕੇ ਰਾਤ ਤੱਕ ਜੋ ਵੀ ਆਪਾਂ ਕਰਦੇ ਆ, 90% ਕੰਮ ਇੱਦਾਂ ਦੇ ਆ ਜਿਹੜੇ ਕਿ ਆਪਾਂ ਆਪਣੇ ਆਪ ਹੀ ਜਿਹੜੀਆਂ ਆਪਣੀਆਂ ਆਦਤਾਂ ਉਹ ਆਪਣੇ ਤੋਂ ਕਰਵਾ ਦਿੰਦੀਆਂ। ਸੋ ਇਸ ਕਰਕੇ ਆਪਾਂ ਦਿਨ ਵਿੱਚ 90% ਕੰਮ ਜਿਹੜਾ ਆਦਤਾਂ ਕਰਕੇ ਹੀ ਕਰਦੇ ਆ, ਤੇ ਸਕਸੈਸਫੁਲ ਲੋਕ ਇਸੇ ਚੀਜ਼ ਦਾ ਫਾਇਦਾ ਉਠਾਉਂਦੇ ਆ ਕਿ ਉਹ ਆਪਣੀਆਂ ਆਦਤਾਂ ਨੂੰ ਇੱਦਾਂ ਦਾ ਬਣਾ ਲੈਂਦੇ ਆ ਕਿ 90% ਕੰਮ ਕਹਿ ਲਓ ਕਿ ਉਹਨਾਂ ਤੋਂ ਫਿਰ ਉਹ ਆਦਤਾਂ ਆਪਣੇ ਆਪ ਹੀ ਕਰਾਉਣ ਲੱਗ ਜਾਂਦੀਆਂ, ਕਿਉਂਕਿ ਇੱਕ ਵਾਰੀ ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਆਦਤ ਲੱਗ ਜਾਂਦੀ ਆ ਫਿਰ ਉਹ ਲਗਾਤਾਰ ਆਪਾਂ ਚੀਜ਼ ਕਰਦੇ ਰਹਿੰਦੇ ਆ ਬਿਨਾਂ ਕਿਸੇ ਰੁਕਾਵਟ ਦੇ। ਸੋ ਇਸ ਕਰਕੇ ਵਧੀਆ ਆਦਤਾਂ ਨੂੰ ਅਡੋਪਟ ਕਰਨਾ ਬਹੁਤ ਜ਼ਰੂਰੀ ਆ। ਤੇ ਇੱਥੇ ਮੈਂ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ ਕਿ ਜੇ ਆਪਾਂ 1% ਵੀ ਬੈਟਰ ਕਰੀਏ ਹਰ ਇੱਕ ਦਿਨ, ਤਾਂ ਆਪਾਂ ਇੱਕ ਸਾਲ ਵਿੱਚ 37% ਬੈਟਰ ਬਣ ਸਕਦੇ ਹਾਂ। ਸੋ ਇਹ ਜਿਹੜੀ ਐਗਜ਼ਾਮਪਲ ਆ 1% ਬੈਟਰ ਵਾਲੀ, ਇਹ ਐਟੋਮਿਕ ਹੈਬਿਟ ਬੁੱਕ ਆ, ਉਹਦੇ ਵਿੱਚ ਵੀ ਆਪਾਂ ਨੂੰ ਜੇਮਸ ਕਲੀਅਰ ਉਹਨਾਂ ਦੇ ਆਥਰ ਆ, ਉਹਨਾਂ ਨੇ ਵੀ ਇਹੀ ਚੀਜ਼ ਬੁੱਕ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਤੁਸੀਂ ਨਵੀਂ ਹੈਬਿਟ ਆ, ਨਵੀਂ ਆਦਤ ਨੂੰ ਪਾਉਣਾ ਤੇ ਤੁਸੀਂ ਇੱਕੋ ਦਮ ਨਹੀਂ ਚੇਂਜ ਹੋ ਸਕਦੇ, ਪਰ ਤੁਸੀਂ ਟਰਾਈ ਕਰੋ ਕਿ ਉਹਨਾਂ ਨੂੰ ਛੋਟੇ-ਛੋਟੇ ਪਾਰਟਸ ਵਿੱਚ ਡਿਵਾਈਡ ਕਰ ਲਓ। ਜੇ ਤੁਸੀਂ ਮੰਨ ਲਓ ਇੱਕ ਬੁੱਕ ਪੜ੍ਹਨੀ ਆ, ਤੁਸੀਂ ਇੱਦਾਂ ਨਹੀਂ ਕਰਨਾ ਕਿ ਇੱਕ ਦਿਨ ਵਿੱਚ ਹੀ ਪੂਰੀ ਬੁੱਕ ਪੜ੍ਹਨੀ ਆ। ਤੁਸੀਂ ਆਦਤ ਕਿੱਦਾਂ ਪਾ ਸਕਦੇ ਆ? ਇੱਕ ਛੋਟਾ ਜਿਹਾ ਪੈਰਾਗ੍ਰਾਫ ਪੜ੍ਹਨ ਤੋਂ, ਇੱਕ ਪੇਜ ਪੜ੍ਹਨ ਤੋਂ, ਅਗਲੇ ਦਿਨ 2 ਪੇਜ ਪੜ੍ਹ ਲਓ। ਤੇ ਦੂਜੀ ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ, ਜੇ ਆਪਾਂ ਐਕਸਰਸਾਈਜ਼ ਤੁਹਾਡੇ ਕੋਲੋਂ ਲਗਾਤਾਰ ਨਹੀਂ ਕਰ ਹੁੰਦੀ ਤੇ ਤੁਸੀਂ ਆਪਣੇ ਮਾਈਂਡ ਨੂੰ ਸਮਝਾਉਣਾ, ਤੇ ਆਪਣੇ ਮਾਈਂਡ ਨੂੰ ਇੱਦਾਂ ਨਹੀਂ ਕਹਿਣਾ ਕਿ ਆਪਾਂ 1 ਘੰਟਾ ਐਕਸਰਸਾਈਜ਼ ਤੋਂ ਸਟਾਰਟ ਕਰਨਾ। ਸੋ ਤੁਸੀਂ ਆਪਣੇ ਮਾਈਂਡ ਨੂੰ ਹੌਲੀ ਹੌਲੀ ਕਿੱਦਾਂ ਕਨਵਰਟ ਕਰ ਸਕਦੇ ਆ? ਤੁਸੀਂ ਆਪਣੇ ਮਨ ਨੂੰ ਸਮਝਾਉਣਾ ਕਿ ਮੈਂ ਅੱਜ ਬਸ 10 ਮਿੰਟ ਐਕਸਰਸਾਈਜ਼ ਕਰਨੀ ਆ ਜਾਂ ਬਸ 5 ਮਿੰਟ ਤੋਂ ਸਟਾਰਟ ਕਰਨਾ, ਫਿਰ ਅਗਲੇ ਦਿਨ 10 ਮਿੰਟ ਤੋਂ, ਫਿਰ 15 ਮਿੰਟ ਤੋਂ। ਉਹ ਕਹਿੰਦੇ ਇੱਦਾਂ ਹੌਲੀ ਹੌਲੀ ਤੁਸੀਂ ਉਹ ਚੀਜ਼ਾਂ ਨੂੰ ਕਰ ਸਕਦੇ ਆ। ਜਾਂ ਫਿਰ ਸਵੇਰੇ ਉੱਠਣ ਦੀ ਆਦਤ ਹੋ ਗਈ। ਸਵੇਰੇ ਉੱਠਣ ਦੀ ਆਦਤ ਵੀ ਆਪਾਂ ਇੱਦਾਂ ਨਹੀਂ ਕਰ ਸਕਦੇ ਕਿ ਇੱਕ ਦਿਨ 7 ਵਜੇ ਰੋਜ਼ ਉੱਠਦੇ ਹਾਂ ਤੇ ਆਪਾਂ ਅਗਲੇ ਦਿਨ ਇੱਕੋ ਦਮ 5 ਵਜੇ ਉੱਠਣਾ ਸਟਾਰਟ ਕਰ ਦਾਂਗੇ। ਸੋ ਜੇ ਤੁਸੀਂ 7 ਵਜੇ ਉੱਠਦੇ ਆ, ਸੋ ਪਹਿਲਾਂ ਤੁਸੀਂ 6:30 ਉੱਠੋ, ਫਿਰ 6 ਵਜੇ ਉੱਠੋ, ਹੌਲੀ ਹੌਲੀ 10-10 15 ਮਿੰਟ ਪਹਿਲਾਂ ਦਾ ਜਿਹੜਾ ਅਲਾਰਮ ਲਾਉਣਾ ਸ਼ੁਰੂ ਕਰ ਦਿਓ। ਉਹ ਆਦਤ ਤੁਸੀਂ ਤਾਂ ਹੀ ਚੇਂਜ ਕਰ ਸਕਦੇ ਆ। ਸੋ ਇਹ ਬਹੁਤ ਵਧੀਆ ਤਰੀਕਾ ਆਪਾਂ ਨੂੰ ਦੱਸਿਆ ਹੋਇਆ, ਇੱਕ ਇਕੱਲਾ ਆਦਤਾਂ ਬਾਰੇ ਨਹੀਂ ਦੱਸਿਆ, ਪਰ ਇਹ ਵੀ ਨਾਲ ਦੱਸਿਆ ਹੋਇਆ ਕਿ ਆਪਾਂ ਨਵੀਂ ਆਦਤ ਨੂੰ ਅਡੋਪਟ ਕਿੱਦਾਂ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਲਗਾਤਾਰ ਕਰਨਾ, ਇਹ ਕੰਮਾਂ ਨੂੰ ਰਿਪੀਟ ਕਰਨ ਦੇ ਨਾਲ ਜਿਹੜੇ ਬਹੁਤ ਔਖੇ ਕੰਮ ਤੁਹਾਨੂੰ ਲੱਗਦੇ ਆ, ਉਹ ਵੀ ਹੌਲੀ ਹੌਲੀ ਤੁਹਾਨੂੰ ਜਿਹੜੇ ਉਹ ਸੌਖੇ ਲੱਗਣ ਲੱਗ ਜਾਣਗੇ ਤੇ ਮਾੜੀਆਂ ਆਦਤਾਂ ਆਪਣੇ ਆਪ ਹੀ ਰਿਪਲੇਸ ਹੋ ਜਾਣਗੀਆਂ ਚੰਗੀਆਂ ਆਦਤਾਂ ਦੇ ਵਿੱਚ। ਸੋ ਇਹ ਸੀਗਾ ਜੀ ਪੁਆਇੰਟ ਨੰਬਰ 1 ਕਿ ਪੋਜ਼ਿਟਿਵ ਥਿੰਕਿੰਗ ਬਾਰੇ ਸੋਚੋ ਹਮੇਸ਼ਾ। ਤੇ ਦੂਜੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਆਦਤਾਂ ਹੀ ਤੁਹਾਨੂੰ ਸਫਲ ਬਣਾਉਂਦੀਆਂ। ਤੇ ਆਥਰ ਬਾਰ-ਬਾਰ ਇਹੀ ਚੀਜ਼ ਕਹਿੰਦੇ ਆ ਕਿ ਸਫਲ ਤੇ ਅਸਫਲ ਲੋਕਾਂ ਵਿੱਚ ਜੇਕਰ ਫਰਕ ਦੇਖਿਆ ਜਾਵੇ ਤਾਂ ਉਹ ਕਹਿੰਦੇ ਹੈਬਿਟਸ ਦਾ ਹੀ ਹੁੰਦਾ ਆ। ਸੋ ਜੇ ਬਹੁਤ ਆਪਾਂ ਕਿਸੇ ਸਕਸੈਸਫੁਲ ਬੰਦੇ ਨੂੰ ਦੇਖੀਏ ਤਾਂ ਉਹਨੇ ਬਸ ਆਪਣੀਆਂ ਆਦਤਾਂ ਸੁਧਾਰੀਆਂ ਹੁੰਦੀਆਂ ਤੇ ਉਹਨਾਂ ਦੀਆਂ ਆਦਤਾਂ ਨੇ ਆਪਣੇ ਆਪ ਹੀ ਬੰਦੇ ਨੂੰ ਸਫਲ ਬਣਾ ਦਿੰਦੀਆਂ ਆ। ਤੇ ਨਾਲ ਨਾਲ ਉਹ ਦੱਸਦੇ ਕਿ ਆਪਣੇ ਜਿਹੜੇ ਬ੍ਰੇਨ ਦੀ ਬਹੁਤ ਜ਼ਿਆਦਾ ਕਪੈਸਿਟੀ ਹੁੰਦੀ ਆ ਵੀ ਜਦੋਂ ਆਪਾਂ ਕੋਈ ਵੀ ਸੋਚਦੇ ਆ, ਇੱਥੇ ਇੱਕ ਬਹੁਤ ਵਧੀਆ ਐਗਜ਼ਾਮਪਲ ਦੱਸੀ ਹੋਈ ਆ ਕਿ ਜਦੋਂ ਆਪਾਂ ਕੁਛ ਵੀ ਪੋਜ਼ਿਟਿਵ ਸੋਚਦੇ ਆ, ਉਹ ਕਹਿੰਦੇ ਆਪਣਾ ਮਨ ਜਿਹੜਾ ਉੱਦਾਂ ਦੀਆਂ ਹੀ ਚੀਜ਼ਾਂ ਨੂੰ ਅਟਰੈਕਟ ਕਰਨ ਲੱਗ ਜਾਂਦਾ। ਸੋ ਜਿੱਦਾਂ ਦੇ ਵੀ ਆਪਣੇ ਮਨ ਵਿੱਚ ਜ਼ਿਆਦਾਤਰ ਵਿਚਾਰ ਆਉਂਦੇ ਆ, ਜੋ ਤੁਸੀਂ ਸੋਚਦੇ ਆ, ਤੁਹਾਡੇ ਮਾਈਂਡ ਵਿੱਚ ਜੋ ਵੀ ਚੱਲਦਾ ਰਹਿੰਦਾ, ਆਪਾਂ ਉੱਦਾਂ ਦੀਆਂ ਹੀ ਚੀਜ਼ਾਂ ਨੂੰ ਕਹਿੰਦੇ ਅਟਰੈਕਟ ਕਰਦੇ ਆ ਜਦੋਂ ਆਪਾਂ ਬਾਰ-ਬਾਰ ਇੱਕੋ ਚੀਜ਼ ਸੋਚਦੇ ਆ। ਸੋ ਇਸ ਕਰਕੇ ਉਹ ਕਹਿੰਦੇ ਤੁਸੀਂ ਆਪਣੇ ਵਿਚਾਰਾਂ ਤੇ ਕਾਬੂ ਰੱਖੋ ਤੇ ਹਮੇਸ਼ਾ ਪੋਜ਼ਿਟਿਵ ਸੋਚੋ। ਤੇ ਇੱਥੇ ਜਿਹੜੀ ਐਗਜ਼ਾਮਪਲ ਦੀ ਗੱਲ ਦਿੱਤੀ, ਉਹ ਬੜੀ ਵਧੀਆ ਐਗਜ਼ਾਮਪਲ ਦਿੱਤੀ ਆ ਕਿ ਉਹ ਕਹਿੰਦੇ ਕਿ ਜੇ ਮੰਨ ਲਓ ਕਿ ਤੁਸੀਂ ਕੋਈ ਕਾਰ ਲੈਣੀ ਆ ਜਾਂ ਕੋਈ ਬਾਈਕ ਲੈਣਾ, ਸੋ ਤੁਹਾਨੂੰ ਕਿਸੇ ਵੀ ਕੰਪਨੀ ਦਾ ਕੋਈ ਮਾਡਲ ਵਧੀਆ ਲੱਗਾ ਜਾਂ ਕੋਈ ਕਾਰ ਵਧੀਆ ਲੱਗੀ ਆ ਜਾਂ ਕੋਈ ਬਾਈਕ ਵਧੀਆ ਲੱਗਾ, ਜਦੋਂ ਤੁਹਾਡੇ ਮਾਈਂਡ ਵਿੱਚ ਉਹ ਚੀਜ਼ ਚੱਲਦੀ ਆ ਕਿ ਹਾਂਜੀ ਆਹ ਮੈਨੂੰ ਚੀਜ਼ ਵਧੀਆ ਲੱਗੀ ਆ, ਇਹ ਮੈਂ ਚੀਜ਼ ਬਾਏ ਕਰਨੀ ਆ, ਤੇ ਉਹ ਕਹਿੰਦੇ ਤੁਸੀਂ ਦੇਖੋਗੇ ਕਿ ਤੁਹਾਨੂੰ ਸੜਕ ਤੇ ਉਹੀ ਕਾਰ ਜਾਂ ਕਹਿ ਲਓ ਕਿ ਉਹੀ ਬਾਈਕ ਬਾਰ-ਬਾਰ ਦਿਸੂਗਾ।
ਕਿਉਂਕਿ ਤੁਸੀਂ ਮਨ ਵਿੱਚ ਹੀ ਉਸ ਚੀਜ਼ ਨੂੰ ਜ਼ਿਆਦਾ ਸੋਚ ਲਿਆ ਤੇ ਉਸੇ ਚੀਜ਼ ਨੂੰ ਹੀ ਜਿਹੜਾ ਤੁਹਾਡਾ ਮਨ ਆ, ਮਾਈਂਡ ਆ, ਉਹ ਅਟਰੈਕਟ ਕਰੂਗਾ। ਤੇ ਹਾਲਾਂਕਿ ਪਹਿਲਾਂ ਵੀ ਸੜਕ ਤੇ ਉਨੇ ਹੀ ਉਹ ਬਾਈਕ ਸੀ ਤੇ ਉਨੀਆਂ ਹੀ ਉਹ ਕਾਰਾਂ ਸੀਗੀਆਂ, ਪਰ ਜਦੋਂ ਤੋਂ ਤੁਹਾਨੂੰ ਉਹ ਵਧੀਆ ਲੱਗਣ ਲੱਗ ਗਿਆ ਕਿ ਮੈਂ ਹਾਂਜੀ ਆਹ ਡਿਜ਼ਾਈਨ ਮੈਨੂੰ ਵਧੀਆ ਲੱਗਾ, ਆਹ ਮਾਡਲ ਵਧੀਆ ਲੱਗਾ ਕਾਰ ਦਾ ਜਾਂ ਬਾਈਕ ਦਾ, ਕਿ ਇਹ ਮੈਂ ਬਾਈ ਕਰਨਾ ਆ, ਮੈਂ ਲੈਣਾ ਆ, ਤੇ ਉਹ ਕਹਿੰਦੇ ਫਿਰ ਤੁਹਾਨੂੰ ਇੱਦਾਂ ਲੱਗੂਗਾ ਕਿ ਸੜਕ ਤੇ ਜਦੋਂ ਵੀ ਕੋਈ ਇੱਦਾਂ ਦੀ ਚੀਜ਼ ਜਾਊਗੀ ਤਾਂ ਤੁਸੀਂ ਹਮੇਸ਼ਾ ਉਸ ਚੀਜ਼ ਤੋਂ ਅਟਰੈਕਟ ਹੋਵੋਗੇ। ਸੋ ਇਹ ਕੀ ਆ ਕਿ ਇਹ ਇੱਕ ਪਾਵਰ ਆ ਕਿ ਜਦੋਂ ਆਪਾਂ ਕਿਸੇ ਚੀਜ਼ ਬਾਰੇ ਸੋਚਦੇ ਹਾਂ ਤਾਂ ਆਪਾਂ ਉਸ ਚੀਜ਼ ਵੱਲ ਆਪਣੇ ਆਪ ਹੀ ਅਟਰੈਕਟ ਕਰਨ ਲੱਗ ਜਾਂਦੇ ਹਾਂ। ਤੇ ਆਥਰ ਕਹਿੰਦੇ ਕਿ ਇਹ ਐਗਜ਼ਾਮਪਲ ਆ ਬਹੁਤ ਛੋਟੀ ਜਿਹੀ, ਪਰ ਸੇਮ ਚੀਜ਼ ਕੀ ਹੈ ਕਿ ਉਹ ਕਹਿੰਦੇ ਆਪਣੀ ਲਾਈਫ ਵਿੱਚ ਵੀ ਇਹੀ ਚੀਜ਼ ਅਪਲਾਈ ਹੁੰਦੀ ਆ। ਜਦੋਂ ਤੁਸੀਂ ਪੋਜ਼ੀਟਿਵ ਸੋਚਦੇ ਆ ਤੇ ਵਧੀਆ ਆਦਤਾਂ ਨੂੰ ਪਾਉਣ ਬਾਰੇ, ਉਹਨਾਂ ਨੂੰ ਅਡੋਪਟ ਕਰਨ ਬਾਰੇ ਸੋਚਦੇ ਆ, ਤਾਂ ਫਿਰ ਉਹ ਕੀ ਹੈ ਕਿ ਆਪਾਂ ਨੂੰ ਵੱਖਰੀਆਂ ਵੱਖਰੀਆਂ ਜਿਹੜੀਆਂ ਓਪਰਚੁਨਿਟੀਜ਼ ਆ ਉਹ ਤੁਹਾਨੂੰ ਆਪਣੇ ਆਪ ਹੀ ਜ਼ਿੰਦਗੀ ਵਿੱਚ ਤੁਹਾਡੇ ਮੂਹਰੇ ਆਉਣ ਲੱਗ ਜਾਣੀਆਂ। ਸੋ ਜਦੋਂ ਤੁਸੀਂ ਕੋਈ ਵੀ ਆਪਣੇ ਗੋਲ ਬਾਰੇ ਸੋਚਦੇ ਆ ਬਾਰ-ਬਾਰ ਵੀ ਇਹਨੂੰ ਮੈਂ ਪੂਰਾ ਕਿੱਦਾਂ ਕਰਨਾ, ਤੇ ਜਦੋਂ ਆਪਾਂ ਬਾਰ-ਬਾਰ ਸੋਚਦੇ ਆ ਪੋਜ਼ੀਟਿਵ ਕਿਸੇ ਚੀਜ਼ ਬਾਰੇ, ਤੁਹਾਨੂੰ ਆਪਣੇ ਆਪ ਹੀ ਜਿਹੜੇ ਰਾਹ ਆ ਉਹ ਆਪਣੇ ਆਪ ਹੀ ਬਣਦੇ ਨਜ਼ਰ ਆ ਜਾਣਗੇ, ਓਪਰਚੁਨਿਟੀਜ਼ ਤੁਹਾਡੇ ਆਪਣੇ ਆਪ ਹੀ ਸਾਹਮਣੇ ਆ ਜਾਣੀਆਂ। ਤੇ ਪਰ ਸ਼ਰਤ ਆ ਕਿ ਤੁਸੀਂ ਐਕਸ਼ਨ ਲਈ ਤਿਆਰ ਹੋਣੇ ਚਾਹੀਦੇ ਆ। ਸੋ ਜਦੋਂ ਵੀ ਤੁਹਾਨੂੰ ਕੋਈ ਓਪਰਚੁਨਿਟੀ ਮਿਲੇ, ਤੁਸੀਂ ਇਹ ਧਿਆਨ ਦੇਣਾ ਕਿ ਤੁਸੀਂ ਐਕਸ਼ਨ ਲੈ ਲੈਣਾ ਨਾਲ ਹੀ। ਤੇ ਇਸ ਕਰਕੇ ਆਥਰ ਕਹਿੰਦੇ ਕਿ ਤੁਸੀਂ ਪ੍ਰੈਕਟਿਸ ਕਰੋ ਹਰ ਰੋਜ਼ ਪੋਜ਼ੀਟਿਵ ਸੋਚਣ ਦੀ, ਉਸ ਚੀਜ਼ ਨੂੰ ਰਿਪੀਟ ਕਰੋ ਤੇ ਤੁਸੀਂ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਖੁਸ਼ ਤੇ ਪੋਜ਼ੀਟਿਵ ਮਹਿਸੂਸ ਕਰੋਗੇ। ਤੇ ਜੇਕਰ ਤੁਸੀਂ ਕੋਈ ਜੌਬ ਬਾਰੇ, ਕੋਈ ਬਿਜ਼ਨਸ ਸਟਾਰਟ ਕਰਨਾ ਜਾਂ ਪੈਸੇ ਕਿੱਦਾਂ ਕਮਾਉਣੇ ਆ, ਇਹਨਾਂ ਚੀਜ਼ਾਂ ਬਾਰੇ ਸੋਚਦੇ ਆ, ਤੇ ਫਿਰ ਆਪਣੇ ਆਪ ਹੀ ਨਵੇਂ-ਨਵੇਂ ਜਿਹੜੇ ਆਈਡੀਆਜ਼ ਆ ਉਹ ਜਨਰੇਟ ਹੋਣ ਲੱਗ ਜਾਣਗੇ ਤੁਹਾਡੇ ਮਾਈਂਡ ਵਿੱਚ, ਤੁਹਾਨੂੰ ਓਪਰਚੁਨਿਟੀਜ਼ ਜਿਹੜੀਆਂ ਦਿਸਣ ਲੱਗ ਜਾਣਗੀਆਂ ਕਿ ਆਪਾਂ ਆਹ ਵੀ ਚੀਜ਼ ਕਰ ਸਕਦੇ ਹਾਂ, ਆਪਾਂ ਆਹ ਵੀ ਚੀਜ਼ ਕਰ ਸਕਦੇ ਹਾਂ। ਪਰ ਇਹਦੇ ਉਲਟ ਜੇ ਤੁਸੀਂ ਮਾੜੀਆਂ ਚੀਜ਼ਾਂ ਵੱਲ ਧਿਆਨ ਦਿੱਤਾ ਤੇ ਜਾਂ ਕੋਈ ਨੈਗੇਟਿਵ ਸੋਚੀ, ਤਾਂ ਆਪਾਂ ਫਿਰ ਉਸੇ ਚੀਜ਼ ਨੂੰ ਹੀ ਅਟਰੈਕਟ ਕਰਾਂਗੇ ਜੋ ਆਪਾਂ ਸੋਚਦੇ ਹਾਂ, ਆਪਾਂ ਉੱਦਾਂ ਦੇ ਹੀ ਬਣ ਜਾਂਦੇ ਹਾਂ। ਤੇ ਚੱਲਦੇ ਹਾਂ ਜੀ ਅੱਗੇ ਪੁਆਇੰਟ ਨੰਬਰ 3 ਵੱਲ। ਪੁਆਇੰਟ 3 ਹੈਗਾ ਜੀ, ਨਵੀਆਂ ਆਦਤਾਂ ਪਾਉਣੀਆਂ ਸੌਖੀਆਂ ਨਹੀਂ ਹੁੰਦੀਆਂ, ਪਰ ਜ਼ਰੂਰੀ ਵੀ ਬਹੁਤ ਹੁੰਦੀਆਂ, ਤੇ ਤੁਸੀਂ ਰਿਜ਼ਲਟ ਨੂੰ ਮਾਈਂਡ ਵਿੱਚ ਰੱਖ ਕੇ ਨਵੀਂ ਆਦਤ ਪਾਉਣੀ ਆ। ਸੋ ਬਹੁਤ ਸੋਹਣੀ ਇੱਥੇ ਗੱਲ ਕਹੀ ਆਥਰ ਨੇ। ਉਹ ਕਹਿੰਦੇ ਕਿ ਆਪਣੀ ਨਵੀਂ ਆਦਤ ਨੂੰ ਅਡੋਪਟ ਕਰਨਾ ਸੌਖਾ ਨਹੀਂਗਾ, ਪਰ ਤੁਸੀਂ ਉਹ 'ਤੇ ਡਟੇ ਰਹੋ, ਸਬਰ ਕਰੋ, ਟਾਈਮ ਵੀ ਲੱਗੂਗਾ ਪੁਰਾਣੀ ਆਦਤ ਛੱਡਣ ਨੂੰ, ਨਵੀਂ ਪਾਉਣ ਨੂੰ, ਪਰ ਇਹ ਚੀਜ਼ ਇੰਪੋਸੀਬਲ ਨਹੀਂ, ਇਹ ਹੋ ਸਕਦੀ ਆ ਤੇ ਤੁਸੀਂ ਕਦੇ ਵੀ ਹੌਸਲਾ ਨਹੀਂ ਹਾਰਨਾ। ਕਿਉਂਕਿ ਜਿਹੜੇ ਸਫਲ ਲੋਕ ਆ ਉਹ ਔਖੇ ਫੈਸਲੇ ਕਿਉਂ ਲੈ ਲੈਂਦੇ ਆ? ਕਿਉਂਕਿ ਉਹ ਹਮੇਸ਼ਾ ਰਿਜ਼ਲਟ ਨੂੰ ਆਪਣੇ ਮਾਈਂਡ ਵਿੱਚ ਰੱਖਦੇ ਆ ਕਿ ਜੇ ਮੈਂ ਚੀਜ਼ ਅੱਜ ਇਹ ਚੀਜ਼ ਥੋੜ੍ਹਾ ਜਿਹਾ ਔਖਾ ਹੋ ਕੇ ਆਹ ਚੀਜ਼ ਮੈਂ ਫੈਸਲਾ ਲੈ ਲਿਆ ਤੇ ਮੇਰਾ ਜਿਹੜਾ ਫਿਊਚਰ ਆ ਉਹ ਬਰਾਈਟ ਆ। ਕਿਉਂਕਿ ਜਿਹੜੇ ਸਫਲ ਲੋਕ ਆ ਉਹ ਹਮੇਸ਼ਾ ਰਿਜ਼ਲਟ ਨੂੰ ਆਪਣੇ ਮਾਈਂਡ ਵਿੱਚ ਰੱਖਦੇ ਆ ਕਿ ਇਹਦਾ ਚੀਜ਼ ਦੇ ਜਿਹੜੇ ਨਤੀਜੇ ਆ ਉਹ ਕੀ ਨਿਕਲਣਗੇ, ਕਿ ਜੇ ਮੈਂ ਅੱਜ ਥੋੜ੍ਹਾ ਜਿਹਾ ਔਖਾ ਹੋ ਕੇ ਆਹ ਕੰਮ ਕਰ ਲਾਂ ਤੇ ਮੇਰੀ ਜਿਹੜੀ ਸਾਰੀ ਲਾਈਫ ਆ ਉਹ ਸੌਖੀ ਹੋ ਜਾਊਗੀ। ਸੋ ਇਸ ਕਰਕੇ ਆਪਾਂ ਵੀ ਰਿਜ਼ਲਟ ਨੂੰ ਆਪਣੀ ਮਾਈਂਡ ਵਿੱਚ ਰੱਖ ਕੇ ਤੇ ਮਾੜੀਆਂ ਆਦਤਾਂ ਛੱਡ ਕੇ ਨਵੀਆਂ ਆਦਤਾਂ ਪਾ ਸਕਦੇ ਹਾਂ ਤੇ ਆਪਣੇ ਗੋਲ ਤੱਕ ਪਹੁੰਚ ਸਕਦੇ ਹਾਂ। ਤੇ ਆਥਰ ਕਹਿੰਦੇ ਆ ਕਿ ਦੂਜੇ ਪਾਸੇ ਜੇ ਦੇਖਿਆ ਜਾਵੇ, ਜਿਹੜੇ ਅਨਸਕਸੈਸਫੁਲ ਲੋਕ ਆ, ਅਸਫਲ ਲੋਕ ਆ, ਉਹ ਕੀ ਸੋਚਦੇ ਆ ਕਿ ਆਹ ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਮੈਂ ਆਪਣਾ ਗੋਲ ਅਚੀਵ ਨਹੀਂ ਕਰ ਸਕਦਾ, ਤੇ ਉਹ ਹਮੇਸ਼ਾ ਦੂਜਿਆਂ ਨੂੰ ਬਲੇਮ ਕਰਦੇ, ਉਹ ਕੰਪਲੇਨ ਕਰਦੇ ਆ ਕਿ ਉਹ ਬੰਦੇ ਕਰਕੇ ਆਹ ਮੇਰਾ ਕੰਮ ਨਹੀਂ ਹੋਇਆ। ਸੋ ਹਮੇਸ਼ਾ ਉਹ ਬਹਾਨੇ ਬਣਾਉਂਦੇ ਆ, ਤੇ ਪਰ ਕਦੇ ਵੀ ਕਹਿੰਦੇ ਕਿ ਆਪਣੀ ਲਾਈਫ ਦੀ, ਆਪਣੇ ਕੰਮ ਦੀ ਜ਼ਿੰਮੇਵਾਰੀ ਆਪ ਨਹੀਂ ਲੈਂਦੇ। ਸੋ ਹਮੇਸ਼ਾ ਕੀ ਹੈ ਕਿ ਆਪਣੀ ਜਿਹੜੀ ਜ਼ਿੰਦਗੀ ਆ, ਉਹਦੀ ਵਾਗਡੋਰ ਆ, ਉਹਦਾ ਜਿਹੜਾ ਕੰਟਰੋਲ ਆ, ਉਹ ਆਪਣੇ ਹੱਥ ਵਿੱਚ ਰੱਖੋ ਤੇ ਹਮੇਸ਼ਾ ਗੋਲ ਸੈੱਟ ਕਰੋ, ਪਲੈਨਿੰਗ ਕਰੋ ਪ੍ਰੋਪਰ, ਤੇ ਉਹਨੂੰ ਪੂਰਾ ਕਰਨ ਵਿੱਚ ਕਹਿੰਦੇ ਤੁਸੀਂ ਜੁਟ ਜਾਓ ਤੇ ਗੋਲ ਹਮੇਸ਼ਾ ਵੱਡਾ ਰੱਖੋ। ਜਿੱਥੇ ਤੱਕ ਵੀ ਤੁਸੀਂ ਪਹੁੰਚਣਾ ਚਾਹੁੰਦੇ ਆ, ਜੋ ਵੀ ਤੁਹਾਡਾ ਜ਼ਿੰਦਗੀ ਵਿੱਚ ਸੁਪਨਾ ਆ, ਤੁਸੀਂ ਉਹਨੂੰ ਪੂਰਾ ਕਰਨ ਦੇ ਵਿੱਚ ਲੱਗ ਜਾਓ ਤੇ ਜਿਹੜੀਆਂ ਵਧੀਆ ਆਦਤਾਂ ਆ, ਉਹ ਤੁਹਾਡੀ ਉੱਥੇ ਤੱਕ ਪਹੁੰਚਣ ਵਿੱਚ ਮਦਦ ਕਰਨਗੀਆਂ। ਤੇ ਆਥਰ ਇਹ ਵੀ ਦੱਸਦੇ ਆ, ਬਹੁਤ ਮੇਨ ਚੀਜ਼ ਆ, ਤੇ ਉਹ ਕਹਿੰਦੇ ਕਿ ਜੇ ਤੁਹਾਡਾ ਦਿਲ ਵੀ ਨਾ ਕਰੇ ਉਹ ਚੀਜ਼ ਕਰਨ ਲਈ, ਪਰ ਤੁਹਾਨੂੰ ਲੱਗਦਾ ਕਿ ਆਹ ਚੀਜ਼ ਮੈਂ ਕਰਕੇ ਇਹ ਚੀਜ਼ ਮੇਰੇ ਗੋਲ ਤੱਕ ਮੈਨੂੰ ਲੈ ਕੇ ਜਾਊਗੀ, ਜੇ ਤੁਹਾਡਾ ਉਹ ਮਨ ਵੀ ਨਾ ਹੋਵੇ, ਦਿਲ ਵੀ ਨਾ ਕਰੇ, ਤਾਂ ਵੀ ਤੁਸੀਂ ਉਹ ਚੀਜ਼ ਕਰੋ, ਔਖੇ ਕੰਮ ਕਰੋ, ਪਰ ਤੁਹਾਨੂੰ ਰਿਜ਼ਲਟ ਪਤਾ ਹੋਣਾ ਚਾਹੀਦਾ ਆਪਣੇ ਮਾਈਂਡ ਵਿੱਚ ਵੀ ਜੇ ਮੈਂ ਅੱਜ ਚੀਜ਼ ਆਹ ਕਰ ਲਈ ਤਾਂ ਮੈਂ ਆਪਣੇ ਗੋਲ ਤੱਕ ਪਹੁੰਚ ਸਕਦਾ ਹਾਂ। ਤੇ ਅੱਗੇ ਚੱਲਦੇ ਹਾਂ ਜੀ, Point number 4, raising your self concept motivates you to do better. ਇਹਦੇ ਵਿੱਚ ਦੱਸਦੇ ਕਿ ਜੇ ਤੁਸੀਂ ਸੈਲਫ ਕਨਸੈਪਟ ਆਪਣਾ ਕਲੀਅਰ ਕਰ ਲਿਆ, ਉਹੀ ਚੀਜ਼ ਤੁਹਾਨੂੰ ਮੋਟੀਵੇਟ ਕਰੂਗੀ ਕਿ ਜੇ ਤੁਸੀਂ ਆਪਣਾ ਗੋਲ ਸੈੱਟ ਕਰ ਲੈਂਦੇ ਆ, ਸੈਲਫ ਕਨਸੈਪਟ ਬਾਰੇ ਤੁਸੀਂ ਆਪਣਾ ਜਾਣ ਲਿਆ, ਤੇ ਤੁਹਾਡੀ ਜਿਹੜੀ ਸੋਚਣ ਦੀ ਕਪੈਸਿਟੀ ਆ ਜਾਂ ਕੰਮ ਕਰਨ ਦੀ ਕਪੈਸਿਟੀ ਆ, ਉਹ ਹੋਰ ਵੀ ਵੱਧ ਜੂਗੀ। ਜਦੋਂ ਤੁਸੀਂ ਆਪਣੇ ਸੁਪਨਿਆਂ ਬਾਰੇ ਸੋਚਦੇ ਆ ਜਾਂ ਆਪਣੇ ਕਰੀਅਰ ਬਾਰੇ ਸੋਚਦੇ ਆ ਕਿ ਮੈਂ ਕਰੋੜਪਤੀ ਬਣਨਾ, ਮਿਲੀਅਨਰ ਬਣਨਾ, ਤੇ ਤੁਸੀਂ ਉਹ ਕਹਿੰਦੇ ਕਿ ਆਪਣੀਆਂ ਆਦਤਾਂ ਦੇ ਜ਼ਰੀਏ ਉੱਥੇ ਤੱਕ ਪਹੁੰਚ ਸਕਦੇ ਆ। ਉਹ ਚੀਜ਼ ਪੋਸੀਬਲ ਆ ਕਿ ਤੁਸੀਂ ਬਸ ਇੱਕ ਵਾਰੀ ਜਿਹੜਾ ਆਪਣਾ ਪੋਜ਼ਿਟਿਵ ਮਾਈਂਡਸੈਟ ਆ, ਜਦੋਂ ਉਹ ਤੁਹਾਡੇ ਕੋਲ ਆ ਗਿਆ ਤੇ ਤੁਹਾਡੇ ਸਫਲ ਹੋਣ ਦੇ ਜਿਹੜੇ ਚਾਂਸਸ ਆ, ਹੋਰ ਵੀ ਵੱਧ ਜਾਂਦੇ ਆ। ਤੇ ਇੱਥੇ ਸੇਵਿੰਗ ਦੀ ਵੀ ਐਗਜ਼ਾਮਪਲ ਦੱਸਦੇ ਆ ਕਿ ਜੇ ਤੁਸੀਂ ਆਪਣੀ ਸੈਲਰੀ ਸਾਰੀ ਖਰਚ ਲੈਂਦੇ ਆ ਤੇ ਤੁਸੀਂ ਹੌਲੀ ਹੌਲੀ ਕੀ ਆ ਕਿ ਉਹਦਾ 10% ਜਾਂ 20% ਵੀ ਜੇ ਬਚਾਉਣ ਲੱਗ ਗਏ ਆਪਣੀ ਸੈਲਰੀ ਵਿੱਚੋਂ, ਤੇ ਜਦੋਂ ਤੁਸੀਂ ਲਗਾਤਾਰ ਬਚਾਉਂਦੇ ਆ ਤਾਂ ਤੁਸੀਂ ਆਪਣੇ ਆਪ ਜਿਹੜਾ 80% ਬਚਦਾ, ਉਹਨਾਂ ਦੇ ਵਿੱਚ ਹੀ ਜਿੰਨੇ ਤੁਹਾਡੇ ਖਰਚੇ ਆ, ਤੁਸੀਂ ਆਪਣੇ ਆਪ ਹੀ ਉਸ ਚੀਜ਼ ਨੂੰ ਮੈਨੇਜ ਕਰਨਾ ਉਹ ਕਹਿੰਦੇ ਸਿੱਖ ਲਓਗੇ। ਤੇ ਸੇਵਿੰਗ ਕਿਉਂਕਿ ਇੱਕ ਬਹੁਤ ਵਧੀਆ ਆਦਤ ਆ, ਜਦੋਂ ਤੁਸੀਂ ਹਰੇਕ ਸੈਲਰੀ ਦਾ 20% ਬਚਾਉਣ ਲੱਗ ਗਏ ਤਾਂ ਤੁਹਾਨੂੰ ਕੁਛ ਕੁ ਸਾਲਾਂ ਬਾਅਦ ਪਤਾ ਲੱਗੂਗਾ ਕਿ ਜਿਹੜੀ ਤੁਹਾਡੀ ਆਦਤ ਸੀ ਸੇਵਿੰਗ ਦੀ, ਤੇ ਉਹਦੇ ਨਾਲ ਤੁਸੀਂ ਆਪਣੀ ਕਿੰਨੀ ਸੇਵਿੰਗ ਕਰ ਲਈ ਆ, ਕਿੰਨੀ ਕੁ ਆਪਣੀ ਬਚਤ ਕਰ ਲਈ ਆ। ਸੋ ਇਸ ਕਰਕੇ ਉਹ ਕਹਿੰਦੇ ਚਾਹੇ 20% ਆ, ਪਰ ਉਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਅੱਜ ਨਹੀਂ ਮਿਲਣਾ, ਉਹ ਕੁਛ ਕੁ ਸਾਲਾਂ ਬਾਅਦ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਨੂੰ ਬਹੁਤ ਵਧੀਆ ਲੱਗੂਗਾ ਕਿ ਤੁਸੀਂ ਅੱਜ ਤੋਂ 2 ਸਾਲ ਪਹਿਲਾਂ ਜਾਂ 3 ਸਾਲ ਪਹਿਲਾਂ ਇਹ ਆਦਤ ਜਿਹੜੀ ਆ ਸੇਵਿੰਗ ਦੀ ਉਹ ਪਾਈ ਸੀ। ਤੇ ਇਸ ਚੀਜ਼ ਨੂੰ ਆਥਰ ਕਹਿੰਦੇ ਕਿ ਆਦਤ ਦਾ ਜਾਦੂ ਵੀ ਕਹਿੰਦੇ ਆ, ਮੈਜਿਕ ਆਫ ਹੈਬਿਟ। ਤੇ ਨੈਕਸਟ ਪੁਆਇੰਟ ਦੀ ਆਪਾਂ ਗੱਲ ਕਰਦੇ ਹਾਂ ਜੀ, point number 5, the habit of character and leadership. ਤੇ ਇਸ ਭਾਗ ਵਿੱਚ ਆਥਰ ਦੱਸਦੇ ਆ ਕਿ ਤੁਹਾਡੇ ਦੁਨੀਆ ਤੋਂ ਜਾਣ ਪਿੱਛੋਂ ਲੋਕ ਤੁਹਾਨੂੰ ਕਿੱਦਾਂ ਯਾਦ ਕਰਨ। ਉਹ ਕਹਿੰਦੇ ਕਿ ਸਾਰਾ ਕੁਝ ਤੁਹਾਡੇ ਪ੍ਰੈਜ਼ੈਂਟ ਕਰੈਕਟਰ ਤੇ ਡਿਪੈਂਡ ਕਰਦਾ, ਇਸ ਕਰਕੇ ਆਪਣੇ ਸੁਭਾਅ ਤੇ ਧਿਆਨ ਦਿਓ ਕਿ ਦੁਨੀਆ ਵਿੱਚ ਤੁਸੀਂ ਕਿੱਦਾਂ ਵਿਚਰਦੇ ਆ, ਤੇ ਜਿੰਨਾ ਹੋ ਸਕੇ ਦੂਜਿਆਂ ਦੀ ਹੈਲਪ ਕਰੋ ਤੇ ਜਿੰਨੀ ਜ਼ਿਆਦਾ ਹੋ ਸਕੇ ਉਨੀ ਵਧੀਆ ਜਿਹੜੀ ਰਿਲੇਸ਼ਨਸ਼ਿਪ ਆ ਉਹ ਵੀ ਡਿਵੈਲਪ ਕਰੋ। ਤੇ ਇਸ ਚੀਜ਼ ਨੂੰ ਡਿਵੈਲਪ ਕਰਨ ਲਈ ਇੱਕ ਬੈਸਟ ਬੁੱਕ ਆ, ਉਹ ਮੈਂ ਆਪਣੇ YouTube channel ਤੇ ਆਲਰੇਡੀ ਵੀਡੀਓ ਪਾਈ ਹੋਈ ਆ। ਤੇ ਬੁੱਕ ਦਾ ਨਾਮ ਹੈਗਾ ਜੀ How to Win Friends and Influence People by Dale Carnegie. ਤੇ ਹੋਰ ਵੀ ਤੁਸੀਂ ਆਪਣੇ ਇਸ ਸਕਿੱਲ ਨੂੰ ਡਿਵੈਲਪ ਕਰਨ ਲਈ, ਇਸ ਹੈਬਿਟ ਨੂੰ ਡਿਵੈਲਪ ਕਰਨ ਲਈ ਤੁਸੀਂ ਹੋਰ ਬਾਕੀ ਵੀ ਬੁੱਕਸ ਪੜ੍ਹ ਸਕਦੇ ਆ ਜਾਂ ਫਿਰ ਬਾਕੀ ਜਿਹੜੀਆਂ ਆਡੀਓ ਬੁੱਕਸ ਆ ਉਹ ਵੀ ਸੁਣ ਸਕਦੇ ਆ ਕਿ ਕਿੱਦਾਂ ਆਪਾਂ ਆਪਣੀ ਜਿਹੜੀ ਲੀਡਰਸ਼ਿਪ ਕੁਆਲਿਟੀ ਆ ਉਹਨੂੰ ਇੰਪਰੂਵ ਕਰਨਾ ਜਾਂ ਆਪਾਂ ਆਪਣੇ ਕਰੈਕਟਰ ਨੂੰ ਹੋਰ ਵੀ ਕਿੱਦਾਂ ਇੰਪਰੂਵ ਕਰ ਸਕਦੇ ਆ। ਤੇ ਚੱਲਦੇ ਆ ਜੀ ਹੁਣ ਆਪਾਂ next point, point number 6, importance of self discipline. So self discipline ਦੇ ਗੱਲ ਕੀਤੀ ਆ ਆਥਰ ਨੇ ਇੱਥੇ ਕਿ ਉਹ ਕਹਿੰਦੇ ਆ ਕਿ ਜਦੋਂ ਤੁਸੀਂ ਕਿਸੇ ਕੰਮ ਨੂੰ ਪ੍ਰੋਪਰ ਪਲਾਨ ਕਰਦੇ ਆ, ਪ੍ਰੋਪਰ ਉਸ ਦਾ ਲਾਈਕ ਉਹਨੂੰ ਆਰਗੇਨਾਈਜ਼ ਕਰਦੇ ਆ, ਤੇ ਉਹ ਤੁਹਾਡੇ ਸਫਲ ਹੋਣ ਦੇ ਚਾਂਸਸ ਨੂੰ ਹੋਰ ਵੀ ਉਹ ਚੀਜ਼ ਵਧਾ ਦਿੰਦੀ ਆ। ਜਦੋਂ ਤੁਸੀਂ ਕੋਈ ਵੀ ਚੀਜ਼ ਸੋਚਦੇ ਆ, ਕੋਈ ਪਲਾਨ ਕੀਤਾ, ਉਹਨੂੰ ਪ੍ਰੋਪਰ ਤੁਸੀਂ ਆਰਗੇਨਾਈਜ਼ ਕੀਤਾ ਆਪਣੇ ਗੋਲ ਨੂੰ, ਤੇ ਉਹ ਤੁਸੀਂ ਸਫਲ ਹੋਣ ਦੇ ਚਾਂਸਸ ਹੋਰ ਵੀ ਜ਼ਿਆਦਾ ਵੱਧ ਜਾਂਦੇ ਆ। ਜੇ ਆਪਾਂ ਇਕੱਲਾ ਸੋਚਦੇ ਹੀ ਆ, ਉਹ ਚੀਜ਼ ਇੰਨਾ ਕੰਮ ਨਹੀਂ ਕਰਦੀ। ਪ੍ਰੋਪਰ ਉਸ ਚੀਜ਼ ਨੂੰ ਪਲਾਨ ਕਰੋ ਕਿ ਉਹ ਗੋਲ ਤੱਕ ਆਪਾਂ ਪਹੁੰਚਣਾ ਕਿੱਦਾਂ। ਤੇ ਇੱਥੇ ਇੱਕ ਹੋਰ ਵੀ ਐਗਜ਼ਾਮਪਲ ਆ, ਹੈਨਰੀ ਫੋਰਡ ਨੇ ਕਿਹਾ ਸੀਗਾ ਕਿ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਸ ਕੰਮ ਲਈ ਪੈਦਾ ਹੋਏ ਆ। ਤਾਂ ਫਿਰ ਉਹ ਕਹਿੰਦੇ ਕਿ ਬਸ ਤੁਸੀਂ ਉਹ ਕੰਮ ਕਰੋ ਜਿਹਦੇ ਲਈ ਤੁਸੀਂ ਪੈਦਾ ਹੋਏ ਆ, ਕਿਉਂਕਿ ਉਹ ਕਹਿੰਦੇ ਆ ਕਿ ਜਿਹੜਾ ਵੀ ਕੰਮ ਤੁਹਾਨੂੰ ਪਸੰਦ ਆ, ਜਦੋਂ ਤੁਸੀਂ ਉਹ ਕਰਦੇ ਆ ਤਾਂ ਉਹਦੇ ਵਿੱਚ ਤੁਸੀਂ ਜ਼ਿਆਦਾ ਗਰੋ ਕਰ ਸਕਦੇ ਆ, ਉਹਦੇ ਵਿੱਚ ਤੁਸੀਂ ਜ਼ਿਆਦਾ ਪੈਸੇ ਕਮਾ ਸਕਦੇ ਆ ਤੇ ਜ਼ਿਆਦਾ ਤਰੱਕੀ ਕਰ ਸਕਦੇ ਆ। ਤੇ ਇਸ ਕਰਕੇ ਆਪਣੇ ਕਰੀਅਰ ਬਾਰੇ ਸੋਚੋ ਕਿ ਤੁਹਾਡੇ ਲਈ ਕਿਹੜੀ ਚੀਜ਼ ਸਹੀ ਆ, ਕਿਹੜੀ ਚੀਜ਼ ਨਹੀਂ। ਤੇ ਇਸੇ ਬੁੱਕ ਦੇ ਆਥਰ ਬ੍ਰਾਇਨ ਟ੍ਰੇਸੀ ਉਹ ਆਪਣੀ ਵੀ ਇਹਦੇ ਵਿੱਚ ਐਗਜ਼ਾਮਪਲ ਦੱਸਦੇ ਆ। ਉਹ ਕਹਿੰਦੇ ਕਿ ਮੇਰੀ ਜਿਹੜੀ ਸਫਲਤਾ ਦਾ ਰਾਜ਼ ਆ ਉਹ ਕੀ ਆ ਕਿ ਮੈਨੂੰ ਜ਼ਿਆਦਾ ਜ਼ਿੰਮੇਵਾਰੀ ਲੈਣ ਦੀ ਆਦਤ ਸੀ। ਉਹ ਕਹਿੰਦੇ ਜਦੋਂ ਮੈਂ ਜੌਬ ਵੀ ਕਰਦਾ ਸੀ ਤਾਂ ਉਦੋਂ ਵੀ ਮੈਂ ਆਪਣੇ ਮੈਨੇਜਰ ਨੂੰ ਕਹਿੰਦਾ ਸੀ ਕਿ ਕੋਈ ਮੈਨੂੰ ਔਖਾ ਟਾਸਕ ਦਿਓ, ਕੋਈ ਜ਼ਿਆਦਾ ਚੈਲੰਜਿੰਗ ਟਾਸਕ ਦਿਓ, ਤਾਂ ਕਿ ਮੈਂ ਉਸ ਪ੍ਰੋਜੈਕਟ ਨੂੰ ਪੂਰਾ ਕਰਾਂ ਬਾਕੀ ਲੋਕਾਂ ਤੋਂ ਜ਼ਿਆਦਾ ਜ਼ਿੰਮੇਵਾਰੀ ਨਾਲ। ਜਦੋਂ ਮੈਂ ਚੀਜ਼ ਕਰਦਾ ਸੀ ਤਾਂ ਕਹਿੰਦੇ ਕਿ ਮੈਂ ਬਹੁਤ ਸਾਰੇ ਫਿਰ ਇੱਦਾਂ ਦੇ ਔਖੇ ਔਖੇ ਪ੍ਰੋਜੈਕਟ ਕੀਤੇ ਆਪਣੀ ਕੰਪਨੀ ਵਿੱਚ, ਤੇ ਜਿਹਦੇ ਨਾਲ ਉਹਨਾਂ ਨੂੰ ਬਾਕੀਆਂ ਤੋਂ ਜ਼ਿਆਦਾ ਕੰਪਨੀ ਵਿੱਚ ਗਰੋਥ ਮਿਲੀ ਤੇ ਬਹੁਤ ਸਾਰੇ ਉਹਨਾਂ ਨੇ ਪੈਸੇ ਵੀ ਕਮਾਏ। ਤੇ ਇਸੇ ਨਾਲ ਹੀ ਆਪਾਂ ਚੱਲਦੇ ਆ ਜੀ ਨੈਕਸਟ ਪੁਆਇੰਟ ਤੇ। ਪੁਆਇੰਟ ਨੰਬਰ 7 ਹੈਗਾ ਜੀ ਮੇਕ it happen. ਉਹ ਕਹਿੰਦੇ ਆਪਣੇ ਪਰਪਸ ਲਈ ਤੁਸੀਂ ਕਲੀਅਰ ਰਹੋ, ਜੋ ਵੀ ਤੁਹਾਡਾ ਲਾਈਫ ਵਿੱਚ ਗੋਲ ਆ ਉਹਦੇ ਲਈ ਤੁਸੀਂ ਕਲੀਅਰ ਹੋ ਜਾਓ, ਜਾਂ ਜੋ ਵੀ ਤੁਸੀਂ ਆਪਣੇ ਕਸਟਮਰਸ ਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਆ, ਜੇ ਤੁਸੀਂ ਕੋਈ ਬਿਜ਼ਨਸ ਸਟਾਰਟ ਕਰਨਾ, ਉਸ ਚੀਜ਼ ਦੇ ਲਈ ਕਲੀਅਰ ਹੋ ਜਾਓ ਕਿ ਮੈਂ ਆਪਣੇ ਕਸਟਮਰਸ ਨੂੰ ਕਿਹੜੀ ਚੀਜ਼ ਪ੍ਰੋਵਾਈਡ ਕਰਨੀ ਆ। ਸੋ ਇਸ ਚੀਜ਼ ਨੂੰ ਲੈ ਕੇ ਉਹ ਕਹਿੰਦੇ ਜਦੋਂ ਆਪਣੇ ਗੋਲ ਨੂੰ ਲੈ ਕੇ ਤੁਸੀਂ ਕਲੀਅਰ ਹੋ ਗਏ ਤੇ ਤੁਸੀਂ ਫਿਰ ਉਹ ਚੀਜ਼ ਨੂੰ ਸਟਾਰਟ ਕਰ ਦਿਓ, ਕਿਉਂਕਿ ਪਰਫੈਕਟ ਟਾਈਮ ਕਹਿੰਦੇ ਕਦੇ ਨਹੀਂ ਆਉਂਦਾ। ਸੋ ਇਸ ਕਰਕੇ ਪਰਫੈਕਟ ਟਾਈਮ ਦੀ ਜਿਹੜੀ ਉਡੀਕ ਕਰਨੀ ਉਹ ਛੱਡ ਦਿਓ। ਜੇ ਤੁਸੀਂ ਜਿੱਦਾਂ ਪਹਿਲਾਂ ਐਗਜ਼ਾਮਪਲਾਂ ਦਿੱਤੀਆਂ ਕਿ ਜੇ ਤੁਸੀਂ ਜਿਮ ਨਹੀਂ ਜਾ ਸਕਦੇ ਤੇ ਥੋੜ੍ਹਾ ਬਹੁਤਾ ਘਰ ਤੋਂ ਹੀ ਜਿਹੜਾ ਵਰਕਆਊਟ ਆ ਸਟਾਰਟ ਕਰਨਾ ਸ਼ੁਰੂ ਕਰ ਦਿਓ। ਤੇ ਉਹ ਕਹਿੰਦੇ ਜੇ ਤੁਹਾਨੂੰ ਕੋਈ ਲੱਗਦਾ ਕਿ ਤੁਸੀਂ ਕੋਈ ਵੱਡਾ ਬਿਜ਼ਨਸ ਕਰਨਾ ਆ, ਵੱਡਾ ਬਿਜ਼ਨਸ ਕਰਨ ਲਈ ਹਜੇ ਤੁਹਾਡੇ ਕੋਲ ਪੈਸੇ ਹੈ ਨਹੀਂਗੇ, ਪਰ ਜਿੰਨੇ ਕੁ ਹੈਗੇ ਆ, ਜੋ ਵੀ ਤੁਹਾਡੇ ਕੋਲ ਓਪਰਚੁਨਿਟੀਜ਼ ਹੈਗੀਆਂ, ਤੇ ਤੁਸੀਂ ਉਸੇ ਚੀਜ਼ ਦੇ ਨਾਲ ਆਪਣੀ ਸ਼ੁਰੂਆਤ ਕਰ ਸਕਦੇ ਆ। ਸੋ ਇਸੇ ਕਰਕੇ ਚਾਹੇ ਕਹਿੰਦੇ ਛੋਟੀ ਸ਼ੁਰੂਆਤ ਕਰੋ, ਪਰ ਸ਼ੁਰੂਆਤ ਜ਼ਰੂਰ ਕਰੋ, ਕਿਉਂਕਿ ਜਿਹੜਾ ਪਰਫੈਕਟ ਟਾਈਮ ਆ ਉਹ ਕਦੇ ਨਹੀਂ ਆਉਂਦਾ। ਤੇ ਇਸੇ ਨਾਲ ਹੀ ਆਪਾਂ ਚੱਲਦੇ ਆ ਜੀ ਨੈਕਸਟ ਪੁਆਇੰਟ ਵੱਲ। ਪੁਆਇੰਟ ਨੰਬਰ 8 ਹੈਗਾ ਜੀ, ਸਕਸੈਸਫੁਲ ਲੋਕਾਂ ਦੇ ਦੂਜੇ ਲੋਕਾਂ ਨਾਲ ਹੈਲਦੀ ਰਿਲੇਸ਼ਨਸ਼ਿਪ ਹੁੰਦੇ ਆ। ਉਹ ਕਹਿੰਦੇ ਵੀ ਜਿਹੜੇ ਵੀ ਲੋਕਾਂ ਨੂੰ ਤੁਸੀਂ ਜ਼ਿਆਦਾ ਚਾਹੁੰਦੇ ਆ, ਜ਼ਿਆਦਾ ਪਸੰਦ ਕਰਦੇ ਆ, ਉਹਨਾਂ ਨੂੰ ਹਮੇਸ਼ਾ ਆਪਣੇ ਆਸ-ਪਾਸ ਹੀ ਰੱਖੋ ਤੇ ਉਹਨਾਂ ਨਾਲ ਤੁਸੀਂ ਟੀਮ ਵਰਕ ਵੀ ਕਰ ਸਕਦੇ ਆ, ਕੋਲੈਬੋਰੇਸ਼ਨ ਵੀ ਕਰ ਸਕਦੇ ਆ ਤੇ ਦੂਜਿਆਂ ਨਾਲ ਆਪਣੀ ਜਿਹੜੀ ਖੁਸ਼ੀ ਆ ਉਹ ਹਮੇਸ਼ਾ ਸ਼ੇਅਰ ਕਰੋ, ਕਿਉਂਕਿ ਪੰਜਾਬੀ ਦੀ ਵੀ ਇੱਕ ਕਹਾਵਤ ਆ ਕਿ ਜਿਹੜਾ ਦੁੱਖ ਆ ਉਹ ਵੰਡਣ ਨਾਲ ਘਟਦਾ ਆ ਤੇ ਖੁਸ਼ੀ ਵੰਡਣ ਨਾਲ ਦੁੱਗਣੀ ਹੁੰਦੀ ਆ। ਤੇ ਆਥਰ ਕਹਿੰਦੇ ਸਾਰਾ ਕੁਝ ਤੁਹਾਡਾ ਹੋ ਸਕਦਾ, ਵਧੀਆ ਜੌਬ, ਕੋਈ ਹਾਈ ਇਨਕਮ ਵਾਲਾ ਬਿਜ਼ਨਸ, ਵਧੀਆ ਹੈਲਥ ਤੇ ਤੁਹਾਡੀ ਲਵਿੰਗ ਫੈਮਿਲੀ। ਸੋ ਕਹਿੰਦੇ ਕਿ ਜਿਹੜਾ ਇੱਕ ਬੈਲੈਂਸ ਆ ਲਾਈਫ ਵਿੱਚ ਉਹ ਬਣਾਉਣਾ ਬਹੁਤ ਜ਼ਰੂਰੀ ਆ। ਸੋ ਆਪਾਂ ਨੂੰ ਇੱਕ ਚੀਜ਼ ਪਾਉਣ ਕਰਕੇ ਆਪਾਂ ਇਦਾਂ ਨਹੀਂ ਕਰ ਸਕਦੇ ਕਿ ਆਪਾਂ ਬਸ ਜਾਂ ਤਾਂ ਬਿਜ਼ਨਸ ਵੱਲ ਧਿਆਨ ਦੇ ਸਕਦੇ ਹਾਂ ਜਾਂ ਆਪਾਂ ਆਪਣੀ ਫੈਮਿਲੀ ਵੱਲ ਧਿਆਨ ਦੇ ਸਕਦੇ ਹਾਂ। ਉਹ ਕਹਿੰਦੇ ਕਿ ਤੁਸੀਂ ਇੱਕ ਸਕਸੈਸਫੁਲ ਬੰਦਾ ਕੀ ਕਰਦਾ ਕਿ ਉਹ ਆਪਣੀ ਲਾਈਫ ਵਿੱਚ ਇੱਕ ਬੈਲੈਂਸ ਲੈ ਕੇ ਆਉਂਦਾ। ਸੋ ਆਪਣੀ ਫੈਮਿਲੀ ਨੂੰ ਵੀ ਟਾਈਮ ਦਿੰਦਾ, ਆਪਣੇ ਕੰਮ ਵੱਲ ਵੀ ਧਿਆਨ ਦਿੰਦਾ ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖਦਾ। ਤੇ ਉਹ ਕਹਿੰਦੇ ਕਿ ਤੁਹਾਨੂੰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਬੈਲੈਂਸ ਵਾਲੀਆਂ, ਇਹਨਾਂ ਵਿੱਚ ਤੁਸੀਂ ਬੈਲੈਂਸ ਰੱਖ ਸਕਦੇ ਆ ਤੇ ਤੁਹਾਨੂੰ ਦੂਜੀ ਚੀਜ਼ ਪਾਉਣ ਲਈ ਇੱਕ ਚੀਜ਼ ਛੱਡਣੀ ਨਹੀਂ ਪਊਗੀ। ਸੋ ਇਸ ਕਰਕੇ ਕਹਿੰਦੇ ਤੁਸੀਂ ਸਾਰਾ ਕੁਝ ਲਾਈਫ ਵਿੱਚ ਅਚੀਵ ਕਰ ਸਕਦੇ ਆ ਤੇ ਇਹ ਕਿੱਦਾਂ ਸੰਭਵ ਆ? ਚੰਗੀਆਂ ਆਦਤਾਂ ਕਰਕੇ। ਤੇ ਆਥਰ ਕਹਿੰਦੇ ਆ ਕਿ ਤੁਸੀਂ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਨਾਲ ਨਾਲ ਪਰਸਨਲ ਲਾਈਫ ਵੀ ਵਧੀਆ ਤੁਸੀਂ ਮੇਨਟੇਨ ਕਰਕੇ ਰੱਖ ਸਕਦੇ ਆ, ਇੱਕ ਵਧੀਆ ਜੀਵਨ ਜਿਹੜਾ ਉਹ ਤੁਸੀਂ ਜੀ ਸਕਦੇ ਆ, ਬਤੀਤ ਕਰ ਸਕਦੇ ਆ, ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਆ ਬਰਾਬਰ, ਆਪਣੀ ਇਨਕਮ ਵੱਲ ਵੀ, ਬਿਜ਼ਨਸ ਜਾਂ ਜੌਬ ਆ, ਵਧੀਆ ਆਪਣੀ ਹੈਲਥ ਦਾ ਧਿਆਨ ਰੱਖ ਕੇ ਤੇ ਆਪਣੀ ਫੈਮਿਲੀ ਤੇ ਫਰੈਂਡਸ ਨਾਲ ਟਾਈਮ ਸਪੈਂਡ ਕਰਕੇ। ਤੇ ਇਸ ਕਰਕੇ ਉਹ ਕਹਿੰਦੇ ਕਿ ਇੱਕ ਸਧਾਰਨ ਬੰਦਾ, ਉਹਦੀ ਸੋਚ ਕੀ ਹੁੰਦੀ ਹੈ ਕਿ ਜੇ ਮੈਂ ਅੱਗੇ ਵਧਣਾ ਲਾਈਫ ਵਿੱਚ ਤੇ ਮੈਂ ਸਾਰੀਆਂ ਚੀਜ਼ਾਂ ਵੱਲ ਮੈਂ ਧਿਆਨ ਨਹੀਂ ਦੇ ਸਕਦਾ। ਪਰ ਦੂਜੇ ਪਾਸੇ ਇੱਕ ਸਕਸੈਸਫੁਲ ਬੰਦਾ ਕਿੱਦਾਂ ਸੋਚਦਾ ਕਿ ਮੈਂ ਸਾਰੀਆਂ ਚੀਜ਼ਾਂ ਵਿੱਚ, ਲਾਈਫ ਵਿੱਚ ਸਾਰੀਆਂ ਚੀਜ਼ਾਂ ਨੂੰ ਮੈਂ ਬੈਲੈਂਸ ਕਰਕੇ ਚੱਲਣਾ, ਇੱਕ ਆਲਰਾਊਂਡਰ ਦੀ ਤਰ੍ਹਾਂ। ਤੇ ਇਸੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ ਜੀ, ਪੁਆਇੰਟ ਨੰਬਰ 9, ਇਹ ਹੈਗਾ ਜੀ ਡਿਵੈਲਪ ਹੈਲਦੀ ਲਾਈਫ ਸਟਾਈਲ। ਸੋ ਇਹਦੇ ਵਿੱਚ ਆਪਾਂ ਨੂੰ ਤਿੰਨ ਚੀਜ਼ਾਂ ਮੇਨ ਦੱਸੀਆਂ ਹੋਈਆਂ, ਫਿਜ਼ੀਕਲ, ਮੈਂਟਲ ਤੇ ਇਮੋਸ਼ਨਲ ਹੈਲਥ। ਤੇ ਆਥਰ ਕਹਿੰਦੇ ਕਿ ਆਹ ਤਿੰਨ ਚੀਜ਼ਾਂ ਨੂੰ ਵੀ ਆਪਣੀ ਲਾਈਫ ਵਿੱਚ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ। ਸੋ ਇਹ ਦੱਸਦੇ ਆ ਵੀ ਆਪਾਂ ਇਹਨਾਂ ਤਿੰਨੇ ਚੀਜ਼ਾਂ ਨੂੰ ਕਿੱਦਾਂ ਮੇਨਟੇਨ ਕਰ ਸਕਦੇ ਆ। ਤੇ ਪਹਿਲੇ ਨੰਬਰ ਤੇ ਉਹ ਦੱਸਦੇ ਆ ਅਸੈਪਟੈਂਸ ਦਾ। ਉਹ ਕਹਿੰਦੇ ਕਿ ਤੁਹਾਡੇ ਜਿਹੜੇ ਪਾਰਟਨਰ ਆ ਉਹ ਜਿੱਦਾਂ ਦੇ ਵੀ ਆ, ਤੁਸੀਂ ਉਹਨਾਂ ਨੂੰ ਅਸੈਪਟ ਕਰਨਾ ਸਿੱਖੋ ਤੇ ਉਹਨਾਂ ਨੂੰ ਤੁਸੀਂ ਬਦਲਣ ਦੀ ਕੋਸ਼ਿਸ਼ ਨਾ ਕਰੋ ਤੇ ਉਹਨਾਂ ਦੀਆਂ ਕਮਜ਼ੋਰੀਆਂ ਨੂੰ ਵੀ ਤੁਸੀਂ ਅਸੈਪਟ ਕਰੋ, ਉਹ ਜਿੱਦਾਂ ਦੇ ਵੀ ਆ ਉਹਨਾਂ ਨੂੰ ਪਿਆਰ ਕਰੋ, ਕਿਉਂਕਿ ਪਿਆਰ ਵਿੱਚ ਕੋਈ ਵੀ ਕੰਡੀਸ਼ਨ ਨਹੀਂ ਹੋਣੀ ਚਾਹੀਦੀ। ਤੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਆ ਉਹਨਾਂ ਦੀਆਂ ਕਮਜ਼ੋਰੀਆਂ ਵੀ ਹੋਣਗੀਆਂ ਤੇ ਉਹ ਕਹਿੰਦੇ ਉਹਨਾਂ ਦੀ ਜਿਹੜੀ ਸਟਰੈਂਥ ਆ ਉਹ ਵੀ ਚੀਜ਼ਾਂ ਹੋਣਗੀਆਂ, ਵੀ ਕੁਛ ਚੀਜ਼ਾਂ ਮਾੜੀਆਂ ਵੀ ਹੋਣਗੀਆਂ, ਕੁਛ ਚੀਜ਼ਾਂ ਵਧੀਆ ਵੀ ਹੋਣਗੀਆਂ, ਪਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਅਸੈਪਟ ਕਰੋ ਜੋ ਵੀ ਤੁਹਾਡੇ ਪਾਰਟਨਰ ਦੇ ਵਿੱਚ ਆ।
ਤੇ ਅੱਗੇ ਇਹ ਸਮਝਾਉਂਦੇ ਆਪਾਂ ਨੂੰ ਗ੍ਰੈਟੀਟਿਊਡ ਬਾਰੇ। ਗ੍ਰੈਟੀਟਿਊਡ ਵਿੱਚ ਉਹ ਕੀ ਦੱਸਦੇ ਕਿ ਆਪਣੀ ਫੈਮਿਲੀ ਤੇ ਫਰੈਂਡਸ ਦਾ ਹਮੇਸ਼ਾ ਸ਼ੁਕਰਾਨਾ ਕਰੋ, ਤੇ ਜੋ ਵੀ ਤੁਹਾਨੂੰ ਦਿੱਤਾ ਰੱਬ ਨੇ ਅੱਜ ਤੱਕ, ਤੇ ਤੁਸੀਂ ਰੱਬ ਦਾ ਵੀ ਧੰਨਵਾਦ ਕਰੋ ਹਰ ਰੋਜ਼, ਤੇ ਨਾਲ ਹੀ ਆਪਣੀ ਫੈਮਿਲੀ ਦਾ ਵੀ, ਫਰੈਂਡਸ ਦਾ ਵੀ, ਤੇ ਜਾਂ ਕੋਈ ਵੀ ਕੋਈ ਇੱਦਾਂ ਦਾ ਇਨਸਾਨ ਹੈਗਾ ਜਿਹਨੇ ਤੁਹਾਡੀ ਹੈਲਪ ਕੀਤੀ ਹੋਵੇ ਜ਼ਿੰਦਗੀ ਦੇ ਕਿਸੇ ਵੀ ਮੋੜ ਤੇ, ਤੁਸੀਂ ਉਹਨਾਂ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ। ਤੇ ਅੱਗੇ ਆਥਰ ਆਪਾਂ ਨੂੰ ਇਸੇ ਭਾਗ ਵਿੱਚ ਦੱਸਦੇ ਆ ਤਾਰੀਫ ਕਰਨੀ। ਉਹ ਕਹਿੰਦੇ ਕਿ ਤੁਸੀਂ ਦੂਜਿਆਂ ਨੂੰ ਕੰਪਲੀਮੈਂਟ ਦੇਣਾ ਕਦੇ ਨਾ ਭੁੱਲੋ, ਦੂਜਿਆਂ ਦੀ ਜਿਹੜੀ ਬਣਦੀ ਤਾਰੀਫ ਆ ਉਹ ਹਮੇਸ਼ਾ ਕਰਨੀ ਚਾਹੀਦੀ ਆ। ਸੋ ਤਾਰੀਫ ਸੁਣ ਕੇ ਉਹ ਕਹਿੰਦੇ ਕਿ ਲੋਕ ਜਿਹੜੇ ਉਹ ਪੋਜ਼ਿਟਿਵ ਫੀਲ ਕਰਦੇ ਆ ਤੇ ਉਹ ਹੋਰ ਵੀ ਵਧੀਆ ਪਰਫਾਰਮ ਕਰਨਗੇ। ਉਹ ਚਾਹੇ ਤੁਹਾਡੇ ਫੈਮਿਲੀ ਮੈਂਬਰ ਆ, ਚਾਹੇ ਫਰੈਂਡਸ ਆ, ਚਾਹੇ ਤੁਹਾਡੇ ਨਾਲ ਕੰਮ ਤੇ ਜਿਹੜੇ ਕੁਲੀਗਸ ਨਾਲ ਕੰਮ ਕਰਦੇ ਆ, ਤੇ ਤੁਸੀਂ ਹਮੇਸ਼ਾ ਸਾਰਿਆਂ ਦੀ ਬਣਦੀ ਤਾਰੀਫ ਜ਼ਰੂਰ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਲਾਸਟ ਪੁਆਇੰਟ, ਪੁਆਇੰਟ ਨੰਬਰ 10 ਹੈਗਾ ਜੀ the habits for health and well being. ਇਹਦੇ ਵਿੱਚ ਆਥਰ ਦੱਸਦੇ ਆ ਕਿ ਇੱਕ ਹੈਲਦੀ ਤੇ ਫਿਟ ਬਾਡੀ ਕਿਹਨੂੰ ਪਸੰਦ ਨਹੀਂ। ਤਾਂ ਆਥਰ ਆਪਾਂ ਨੂੰ ਤਿੰਨ ਜਿਹੜੀਆਂ ਵਾਈਟ ਜ਼ਹਿਰ ਬਾਰੇ ਦੱਸਦੇ ਆ ਕਿ ਤਿੰਨ ਚਿੱਟੀਆਂ ਜਿਹੜੀਆਂ ਜ਼ਹਿਰ ਕਿਹੜੀਆਂ ਹੁੰਦੀਆਂ, ਤੇ ਉਹ ਆ ਜੀ ਸ਼ੂਗਰ, ਸਾਲਟ ਤੇ ਤੀਜੇ ਨੰਬਰ ਤੇ ਹੈਗਾ ਮੈਦਾ, ਜਿਹਨੂੰ ਪਲੇਨ ਫਲਾਰ ਵੀ ਕਹਿੰਦੇ ਆ। ਸੋ ਆਥਰ ਕਹਿੰਦੇ ਕਿ ਆਹ ਤਿੰਨਾਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰੋ, ਸ਼ੂਗਰ, ਸਾਲਟ ਤੇ ਮੈਦਾ। ਤੇ ਆਥਰ ਕਹਿੰਦੇ ਕਿ ਹਮੇਸ਼ਾ ਤੁਸੀਂ ਟਰਾਈ ਕਰੋ ਕਿ ਫਰੈਸ਼ ਫੂਡ ਖਾਓ, ਜਿਹੜਾ ਵੀ ਜੰਕ ਫੂਡ ਆ ਜਾਂ ਪ੍ਰੋਸੈਸਡ ਫੂਡ ਆ ਉਸ ਫੂਡ ਤੋਂ ਤੁਸੀਂ ਦੂਰ ਰਹੋ। ਤੇ ਜਿਹੜੀਆਂ ਚੀਜ਼ਾਂ ਸ਼ੂਗਰ, ਸਾਲਟ ਤੇ ਮੈਦਾ, ਉਹ ਕਹਿੰਦੇ ਕਿ ਤਿੰਨ ਚੀਜ਼ਾਂ ਸਿਹਤ ਲਈ ਬਹੁਤ ਮਾੜੀਆਂ ਆ। ਤੇ ਨਾਲ ਜਿਹੜੀ ਸੌਫਟ ਡਰਿੰਕ ਆ ਤੇ ਮਿਠਾਈਆਂ ਆ ਉਹਨਾਂ ਨੂੰ ਵੀ ਤੁਸੀਂ ਅਵੋਇਡ ਕਰੋ। ਤੇ ਜਿਹੜੇ ਬ੍ਰੈਡ ਵੀ ਬਣਦੇ ਆ, ਪੇਸਟਰੀਜ਼ ਵੀ ਬਣਦੀਆਂ, ਉਹ ਵੀ ਮੈਦੇ ਤੋਂ ਬਣਦੀਆਂ। ਸੋ ਇਸ ਕਰਕੇ ਉਹ ਕਹਿੰਦੇ ਕਿ ਇਸ ਚੀਜ਼ਾਂ ਨੂੰ ਤੁਸੀਂ ਅਵੋਇਡ ਕਰੋ। ਜਦ ਕਿ ਕਿਹੜੀ ਚੀਜ਼ ਵਧੀਆ ਖਾਣ ਲਈ, ਜਿਹੜੇ ਹੋਲ ਗ੍ਰੇਨਸ ਹੁੰਦੇ ਆ ਉਹ ਬਹੁਤ ਵਧੀਆ ਮੰਨੇ ਜਾਂਦੇ ਆ, ਉਹਨਾਂ ਵਿੱਚ ਫਾਈਬਰ, ਵਾਈਟਾਮਿਨਸ ਤੇ ਮਿਨਰਲਸ ਹੁੰਦੇ ਆ। ਸੋ ਕਹਿੰਦੇ ਕਿ ਤੁਸੀਂ ਆਪਣੀ ਡਾਈਟ ਵਿੱਚ ਫਰੂਟ ਤੇ ਵੈਜੀਟੇਬਲ ਵੀ ਐਡ ਕਰੋ। ਤੇ ਆਥਰ ਕਹਿੰਦੇ ਕਿ 50% ਤੋਂ ਜ਼ਿਆਦਾ ਜਿਹੜੀਆਂ ਬਿਮਾਰੀਆਂ ਦਾ ਇਲਾਜ ਆ ਇੱਕ ਚੰਗੇ ਖਾਣ ਪੀਣ ਵਿੱਚ ਲੁਕਿਆ ਹੋਇਆ ਆ। ਤੇ ਇਸ ਕਰਕੇ ਆਪਾਂ ਵਧੀਆ ਡਾਈਟ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਤੇ ਇੱਕ ਚੰਗਾ ਜੀਵਨ, ਆਨੰਦਮਈ ਜੀਵਨ ਬਤੀਤ ਕਰ ਸਕਦੇ ਹਾਂ। ਤੇ ਲਓ ਜੀ, ਇਹ ਸੀਗਾ last point book Million Dollar Habits ਦਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿ ਨੈਕਸਟ ਵੀਡੀਓ ਆਪਾਂ ਕਿਸ ਬੁੱਕ ਸਮਰੀ ਤੇ ਪਾਈਏ। ਤੇ ਇਦਾਂ ਦੀਆਂ ਹੀ ਹੋਰ ਵੈਲਿਊਏਬਲ, ਨੌਲੇਜੇਬਲ ਬੁੱਕਸ ਸਮਰੀ ਸੁਣਨ ਲਈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਆ। ਤੇ ਮੈਂ ਹੋਰ ਵੀ ਬਹੁਤ ਸਾਰੀਆਂ ਬੁੱਕ ਸਮਰੀਜ਼ ਆਲਰੇਡੀ ਅਪਲੋਡ ਕੀਤੀਆਂ ਹੋਈਆਂ, ਜਿੱਦਾਂ ਕਿ 48 Laws of Power, Think and Grow Rich, Rich Dad Poor Dad। ਸੋ ਇਦਾਂ ਦੀਆਂ ਬੁੱਕਸ ਦੀ ਮੈਂ ਆਲਰੇਡੀ ਬੁੱਕ ਸਮਰੀ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕੀਤੀ ਆ। ਜੇ ਉਹ ਵੀ ਤੁਸੀਂ ਅਜੇ ਤੱਕ ਨਹੀਂ ਦੇਖੀ ਤੇ ਉਹ ਵੀ ਤੁਸੀਂ ਦੇਖ ਸਕਦੇ ਆ ਜੀ। ਤੇ ਲਓ ਜੀ, ਕਰਦੇ ਆ ਸਮਾਪਤੀ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਵਿਸ਼ੇ ਦੇ ਨਾਲ। ਉਦੋਂ ਤੱਕ ਦਿਓ ਜੀ ਇਜਾਜ਼ਤ, ਧੰਨਵਾਦ।